ਤੇ ਕੀ ਮੁਰਦੇ ਵੀ ਗੱਲਾਂ ਕਰਦੇ? ਸਰ, ਮੌਤ ਤੋਂ ਬਾਅਦ ਇਨਸਾਨ ਨਾਲ ਕੀ ਵਾਪਰਦਾ ਹੈ?
ਹੁਣ ਉਹ ਜਿਹੜੀ ਸੋਲ ਆ, ਉਹ ਇੱਥੇ ਹੀ ਇਸੇ ਹੀ ਧਰਤੀ ਦੇ ਉੱਤੇ ਰਹਿੰਦੀ ਆ। ਤੇ ਹੁਣ ਸ੍ਰੀ ਸੁਖਮਨੀ ਸਾਹਿਬ ਸਾਰੀ ਦੁਨੀਆ ਪੜ੍ਹਦੀ ਹੈ, ਉਹਦੀ ਦੂਸਰੀ ਅਸ਼ਟਪਦੀ ਦੇ ਵਿੱਚ ਪੂਰਾ ਵੇਰਵਾ ਆ। ਤੋ ਮੇਰਾ ਇੱਥੇ ਇੱਕ ਦਿੱਲੀ ਦਾ ਕੇਸ ਸੀ ਮੇਰਾ, ਤੋ ਮੈਂ ਦੇਖਿਆ ਤੇ ਸੋਲ ਬੈਠੀ ਸਾਹਮਣੇ। ਇਨਸਾਨ ਜਿਹੜਾ ਪੰਜ ਤੱਤ ਦਾ ਪੁਤਲਾ ਹੈ, ਜਲ, ਵਾਯੂ, ਅਗਨੀ, ਆਕਾਸ਼ ਤੇ ਧਰਤੀ। ਲੋਕੀ ਕਹਿੰਦੇ ਪੰਜ ਤੱਤ ਦਾ ਪੁਤਲਾ ਮਿੱਟੀ 'ਚ ਮਿਲ ਗਿਆ ਤੇ ਪੰਜ ਤੱਤ ਖਤਮ ਹੋ ਗਏ। ਪੰਜ ਤੱਤ ਨਹੀਂ ਖਤਮ ਹੁੰਦੇ, ਚਾਰ ਤੱਤ ਖਤਮ ਹੁੰਦੇ, ਕਿਸੇ ਨੂੰ ਪਤਾ ਇਸ ਗੱਲ ਦਾ? ਤੇ ਫਿਰ ਮੈਂ ਉਸੇ ਚੱਕਰ ਦੇ ਵਿੱਚ ਮੇਰੀ ਲਾਸਟ ਜਿਹੜੀ ਮੰਜ਼ਿਲ ਸੀ, ਉਹ ਸੀ ਗੌਰਵ ਤਿਵਾੜੀ। ਔਰ ਇੱਕ ਡਿਗਰੀ ਨਾਲ ਪੈਰਾਨੋਰਮਲ ਐਕਸਪਰਟ
ਤੇ ਗੌਰਵ ਤਿਵਾਰੀ ਨੇ ਕਿਹੜੀ ਕਿਹੜੀ Haunted Places ਦੀ ਰਿਸਰਚ ਕੀਤੀ ਸੀ?
ਜਿਨ੍ਹਾਂ ਦੇ ਫੇਮਸ ਕੇਸ ਜਿਹੜੇ ਜ਼ਿਆਦਾਤਰ ਜਿਹੜੇ ਸ਼ਾਇਦ ਉਹਨਾਂ ਦੀ ਡੈਥ ਦਾ ਕਾਜ਼ ਵੀ ਬਣੇ, ਉਹਨਾਂ ਦੇ ਵਿੱਚ ਇੱਕ ਤਾਂ ਭਾਨਗੜ੍ਹ ਦਾ ਕਿਲ੍ਹਾ।
Ruhani Rahat.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ host Urvashi, welcome to our channel Ruhani Rahat. ਜਿਵੇਂ ਕਿ ਹਰ ਇੱਕ ਇਨਸਾਨ ਦੇ ਮਨ ਵਿੱਚ ਕਦੀ ਨਾ ਕਦੀ ਇਹ ਸਵਾਲ ਜ਼ਰੂਰ ਆਉਂਦਾ ਹੈ ਕਿ ਇਸ ਦੁਨੀਆ ਤੋਂ ਇਲਾਵਾ ਕੋਈ ਹੋਰ ਵੀ ਦੁਨੀਆ ਹੈਗੀ ਹੈ ਜਾਂ ਮਰਨ ਤੋਂ ਬਾਅਦ ਇਨਸਾਨ ਕਿੱਥੇ ਜਾਂਦਾ ਹੈ ਜਾਂ ਭੂਤ ਪ੍ਰੇਤ ਨਾਂ ਦੀ ਕੋਈ ਚੀਜ਼ਾਂ ਹੁੰਦੀਆਂ ਨੇ। ਸੋ ਇਹ ਸਭ ਸਵਾਲ ਹਰ ਇੱਕ ਦੇ ਮਨ ਵਿੱਚ ਜ਼ਰੂਰ ਕਦੀ ਨਾ ਕਦੀ ਆਉਂਦੇ ਹੋਣਗੇ। ਸੋ ਇਹ ਸਭ ਚੀਜ਼ਾਂ ਬਾਰੇ ਗੱਲ ਕਰਨ ਲਈ ਅੱਜ ਸਾਡੇ ਵਿੱਚ ਮੌਜੂਦ ਨੇ ਡਾਕਟਰ ਜਗਜੀਤ ਜੱਸੀ ਜੀ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸੋ ਸਰ, ਮੈਂ ਤੁਹਾਨੂੰ ਪਹਿਲਾ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ ਕਿ ਕਿਉਰਿਓਸਿਟੀ ਇਨਸਾਨ ਦੀ ਕਮਜ਼ੋਰੀ ਹੈ?
ਹੂੰ ਨਹੀਂ, ਕਿਉਰਿਓਸਿਟੀ ਇਨਸਾਨ ਦੀ ਕਮਜ਼ੋਰੀ ਨਹੀਂ, ਕਿਉਰਿਓਸਿਟੀ ਇਨਸਾਨ ਦੀ ਤਾਕਤ ਆ। ਕਿਉਂਕਿ ਜੇ ਕਿਉਰਿਓਸਿਟੀ ਨਹੀਂ ਹੋਏਗੀ ਜਾਣਨ ਦੀ, ਤੇ ਫਿਰ ਆਪਾਂ ਅੱਗੇ ਕਿਵੇਂ ਵਧਾਂਗੇ, ਫਿਰ ਆਪਾਂ ਖੋਜ ਕਿਵੇਂ ਕਰਾਂਗੇ, ਫਿਰ ਆਪਾਂ ਜ਼ਿੰਦਗੀ 'ਚ ਮੀਨਜ਼ ਨਵੇਂ ਐਡਵੈਂਚਰਸ, ਨਵੇਂ ਮੌਕੇ ਸਾਨੂੰ ਕਿਵੇਂ ਮਿਲਣਗੇ?
ਹੂੰ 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 ਇਨਸਾਨ ਇਹ ਕਿਉਂ ਜਾਣਨਾ ਚਾਹੁੰਦਾ ਹੈ ਕਿ ਉਹ ਮਰਨ ਤੋਂ ਬਾਅਦ ਕਿੱਥੇ ਜਾਂਦਾ ਹੈ? ਕਿਉਂਕਿ ਹਰ ਇੱਕ ਦੇ ਮਨ ਵਿੱਚ ਕਦੀ ਨਾ ਕਦੀ ਇਹ ਸਵਾਲ ਜ਼ਰੂਰ ਆਉਂਦਾ ਹੈ ਕਿ ਮਰਨ ਤੋਂ ਬਾਅਦ ਕਿੱਥੇ ਜਾਏਗਾ, ਕੀ ਉਹਦੇ ਨਾਲ ਵਾਪਰੇਗਾ।
ਹੂੰ
ਸੋ ਇਹ ਸਵਾਲ ਕਿਉਂ ਆਉਂਦਾ ਇਨਸਾਨ ਦੇ ਮਨ ਵਿੱਚ?
ਜਦੋਂ ਸਾਡੇ ਉਹ ਇਨਸਾਨ, ਸਾਡੇ ਉਹ ਪਰਸਨ ਜਿਹੜੇ ਸਾਡੇ ਦਿਲ ਦੇ ਬੜੇ ਕਰੀਬ ਹੁੰਦੇ ਆ, ਜਿਨ੍ਹਾਂ ਨੇ ਸਾਡੇ ਨਾਲ ਜ਼ਿੰਦਗੀ ਕੱਟੀ ਹੁੰਦੀ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਜਿਨ੍ਹਾਂ ਨੇ ਸਾਨੂੰ ਪਾਲਿਆ, ਕਈ ਵਾਰੀ ਕਈ ਕੇਸਿਸ ਦੇ ਵਿੱਚ ਭੈਣ ਭਰਾ ਉਹ ਜਿਨ੍ਹਾਂ ਨੂੰ ਆਪਾਂ ਇੱਕ ਸੈਕਿੰਡ ਦੇ ਲਈ ਵੀ ਮਿਸ ਨਹੀਂ ਕਰ ਸਕਦੇ, ਹੈ ਨਾ?
ਹੂੰ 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 ਬਿਲਕੁਲ।
ਅਤੇ ਉਹ ਜਦੋਂ ਇੱਕਦਮ ਕਿਸੇ ਕੌਜ਼ ਦੇ ਕਰਕੇ ਸਾਡੇ ਤੋਂ ਦੂਰ ਚਲੇ ਜਾਂਦੇ ਆ, ਇਸ ਦੁਨੀਆ ਤੋਂ ਚਲੇ ਜਾਂਦੇ ਆ, ਤਾਂ ਫਿਰ ਆਖਰ ਜਦੋਂ ਬਹੁਤ ਦਿਲ ਦੁਖੀ ਹੁੰਦਾ, ਫਿਰ ਇਨਸਾਨ ਦੇ ਅੰਦਰ ਇੱਕ ਸਵਾਲ ਉੱਠਦਾ, ਆਖਰ ਉਹ ਕਿੱਥੇ ਗਏ?
ਹੂੰ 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 ਹੂੰ
ਕਿਉਂ ਇੱਕ ਚੰਗਾ ਭਲਾ ਗਿਆ ਹੋਇਆ ਇਨਸਾਨ ਵਾਪਸ ਕਿਉਂ ਨਹੀਂ ਆ ਸਕਦਾ?
ਸਹੀ ਗੱਲ। ਹੂੰ ਬਿਲਕੁਲ।
ਆਖਰ ਉਹ ਕਿਹੜੀ ਦੁਨੀਆ ਹੈ ਜਿੱਥੇ ਉਹ ਚਲੇ ਜਾਂਦੇ, ਜਿੱਥੋਂ ਵਾਪਸ ਨਹੀਂ ਆਉਂਦੇ?
ਹੂੰ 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 ਹੂੰ
ਚਿੱਠੀ ਨਾ ਕੋਈ ਸੰਦੇਸ਼ ਜਹਾਂ ਤੁਮ ਚਲੇ ਗਏ।
ਬਿਲਕੁਲ ਬਿਲਕੁਲ। ਤੇ ਸਰ, ਭੂਤ ਪ੍ਰੇਤ ਨਾਂ ਦੀ ਕੋਈ ਚੀਜ਼ ਹੁੰਦੀ ਹੈ?
ਦੇਖੋ, ਅ, ਸਨਾਤਨ ਮਤ ਦੇ ਵਿੱਚ ਜਿਹੜੀ ਵੰਡ ਆ ਅ, ਇਹਨਾਂ ਚੀਜ਼ਾਂ ਦੀ, ਉਹ ਸਭ ਤੋਂ ਲੋ ਲੈਵਲ ਆ ਭੂਤ।
ਹੂੰ ਹੂੰ। ਅੱਛਾ।
ਭੂਤ, ਪ੍ਰੇਤ, Pishach, ਖੇਤਰਪਾਲ, ਅ, ਕੁਸ਼ਮਾਂਡਾ ਤੇ ਬ੍ਰਹਮ ਰਾਖਸ਼।
ਹੂੰ ਹੂੰ। ਹੂੰ।
ਇਹ ਐਂਟੀਟੀਜ਼ ਦੀ ਸਨਾਤਨ ਮਤ ਦੇ ਅਕੋਰਡਿੰਗਲੀ ਵੰਡ ਆ।
ਅੱਛਾ, ਸਾਰੀਆਂ ਚੀਜ਼ਾਂ ਅਲੱਗ-ਅਲੱਗ ਨੇ।
ਇੱਕ ਇਹਨਾਂ ਦੀ ਗ੍ਰੇਡੇਸ਼ਨ ਆ ਵੀ ਸਭ ਤੋਂ ਲੋ ਲੈਵਲ ਦੇ ਉੱਤੇ ਭੂਤ, ਅ, ਉਸ ਤੋਂ ਉੱਤੇ ਪ੍ਰੇਤ, ਤੇ ਡੈਜ਼ਿਗਨੇਸ਼ਨ ਅਪਰ ਹੁੰਦਾ ਜਾ ਰਿਹਾ ਡੇ ਬਾਈ ਡੇ, ਜਿਸ ਤਰ੍ਹਾਂ ਮੈਂ ਦੱਸਿਆ।
ਅੱਛਾ। ਹੂੰ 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 ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਸੋ ਭੂਤ ਜਿਹੜਾ ਸਭ ਤੋਂ ਲੋ ਲੈਵਲ ਆ।
ਅੱਛਾ।
ਭੂਤ ਕੀ ਆ, ਪਹਿਲਾਂ ਸਮਝਣ ਦੀ ਲੋੜ ਆ ਵੀ ਭੂਤ ਉਹ ਆ ਜੋ ਬੀਤ ਚੁੱਕਿਆ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ ਭੂਤ, ਅ, ਵਰਤਮਾਨ, ਅ, ਆਪਣਾ ਵਰਤਮਾਨ present, past, present and future ਹੈ ਤਾਂ ਵਰਡ ਉਹੀ ਆ, ਹੈ ਨਾ, ਬਟ ਉਹਨੂੰ ਇੱਕ ਆਪਾਂ ਹੋਰਰ ਸ਼ੇਪ ਦੇ ਵਿੱਚ ਲੈ ਲੈਂਦੇ ਹਾਂ ਵੀ ਇਹ, ਅ, ਭੂਤ, ਹਾਏ ਭੂਤ ਆ ਗਿਆ।
ਅੱਛਾ। ਹੂੰ। ਹੂੰ ਹੂੰ ਹੂੰ।
ਭੂਤ ਹੈ ਵੀ ਸਾਡਾ ਬੀਤ ਚੁੱਕਿਆ, ਕੱਲ੍ਹ ਹੀ ਤਾਂ ਮੈਂ ਜਿਹੜਾ ਹੁਣ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਆਪਾਂ ਜੋ ਕੀਤਾ, ਤੇ ਜੇ ਉਹਨੂੰ ਆਪਾਂ ਕਾਮਨ ਵਰਡਸ ਵਿੱਚ ਲਈਏ ਤਾਂ ਭੂਤ ਆ, ਕਿਉਂਕਿ ਬੀਤ ਚੁੱਕਾ ਹੈ।
ਹੂੰ। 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 ਹੂੰ।
ਤਾਂ ਉਹਨੂੰ ਆਪਾਂ ਇੱਕ ਤਸ਼ਬੀਹ ਦੇ ਦਿੰਦੇ ਹਾਂ, ਉਹਨੂੰ ਇੱਕ ਦਰਜਾ ਦੇ ਦਿੰਦੇ ਹਾਂ ਮਰ ਚੁੱਕੇ ਇਨਸਾਨ ਦੇ ਨਾਲ, ਜਿਹਨੂੰ ਆਪਾਂ ਭੂਤ ਕਹਿ ਦਿੰਦੇ ਹਾਂ।
ਅੱਛਾ।
ਜੇ ਉਹ ਕਿਤੇ ਦਿਖਾਈ ਦੇ ਦੇ, ਉਹਨੂੰ ਆਪਾਂ ਕਹਿੰਦੇ ਹਾਂ ਭੂਤ।
ਹੂੰ ਹੂੰ ਹੂੰ। ਹੂੰ। ਤੇ ਸਰ, ਜਦੋਂ ਕੋਈ ਇਨਸਾਨ ਮਰ ਜਾਂਦਾ ਹੈ ਤੇ ਉਹਨੂੰ ਮੁਰਦਾ ਕਿਉਂ ਕਿਹਾ ਜਾਂਦਾ ਹੈ?
ਦੇਖੋ, ਇੱਕ ਸਿੱਧੀ ਜਿਹੀ ਗੱਲ ਹੈ ਨਾ ਵੀ ਇੱਕ ਉਹੀ ਬੋਡੀ ਜਿਹਦਾ ਸੇਮ ਉਹੀ ਹੱਥ, ਪੈਰ, ਅੱਖਾਂ, ਅ, ਸਾਰਾ ਕੁਛ ਉਹਦੇ ਕੋਲ ਉਹੀ ਪਿਆ ਹੁੰਦਾ, ਬਟ ਉਹ ਹਿਲ ਡੁੱਲ ਨਹੀਂ ਸਕਦਾ।
ਹੂੰ। ਹੂੰ।
ਮੀਨਸ ਸਾਰਾ ਕੁਝ ਸੇਮ ਥਿੰਗ ਉਹੀ ਆ, ਹਾਰਟ, ਕਿਡਨੀਜ਼ ਐਂਡ ਐਵਰੀਥਿੰਗ।
ਹੂੰ ਹੂੰ।
ਕਈ ਵਾਰੀ ਅ, ਕੋਈ ਬਿਮਾਰੀ ਵੀ ਨਹੀਂ ਹੁੰਦੀ, ਹੈ ਨਾ, ਕੋਈ ਕੁਛ ਵੀ ਨਹੀਂ ਹੁੰਦਾ, ਐਂਡ ਮੇਰੇ ਵਾਰੀ ਸਾਇਲੈਂਟ ਅਟੈਕ ਆ ਗਿਆ।
ਹੂੰ। ਸਾਇਲੈਂਟ ਅਟੈਕ ਆ ਗਿਆ, ਯਾ ਰਾਈਟ।
ਰਾਤ ਸੁੱਤਾ ਸੀ ਤੇ ਸੁੱਤਾ ਹੀ ਸੌਂ ਗਿਆ, ਸਵੇਰੇ ਉਹ ਉਠਾਇਆ ਤੇ ਉਹ ਉੱਠੇ ਨਹੀਂ।
ਹੂੰ। ਉੱਠਿਆ ਹੀ ਨਹੀਂ। ਹੂੰ।
ਹੁਣ ਉਹਦੇ ਵਿੱਚੋਂ ਨਿਕਲਿਆ ਵੀ ਆਫਟਰ ਆਲ ਬੋਡੀ ਤਾਂ ਉਹੀ ਯਾਰ, ਇੱਕ ਸਵਾਲ ਆ ਤਾਂ ਉਹਦੇ ਵਿੱਚੋਂ ਕੀ ਨਿਕਲਿਆ?
ਹੂੰ। ਹੂੰ। ਹੂੰ।
ਤੋ ਸੋ ਉਹਦੇ ਵਾਸਤੇ ਜਿਹੜੀ ਪਾਵਨ ਗੁਰਬਾਣੀ ਦਾ ਵਾਕ ਆ ਵੀ ਉਹ ਕਹਿੰਦੇ ਵੀ ਅਹ, ਇਹ ਸਰੀਰਾ ਮੇਰਿਆ ਇਸ ਜਗ ਮੇ ਆਏ ਕਿਆ ਕਿਆ ਤੁਧ ਕਰਮ ਕਮਾਇਆ।
ਹੂੰ।
ਇਹ ਸਰੀਰਾ ਮੇਰਿਆ ਹਾਂ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਵੀ ਕਰਮ ਕਮਾਇਆ, ਤੇਰੇ ਅੰਦਰ ਜੋਤ ਰੱਖੀ ਹੈ ਪਰਮਾਤਮਾ ਨੇ, ਉਹ ਆਪਣੀ ਜੋਤ ਰੱਖ ਕੇ ਸਾਨੂੰ ਭੇਜਦਾ ਹੈ।
ਹੂੰ। ਹਾਂ ਹਾਂ।
ਜਿੰਨੇ ਟਾਈਮ ਦੇ ਵਾਸਤੇ ਮਿਲਦੀ ਹੈ, ਓਨੇ ਟਾਈਮ ਦੇ ਵਾਸਤੇ ਇਸ ਧਰਤੀ ਦੇ ਉੱਤੇ ਆਪਾਂ ਆਪਾਂ ਕਰਮ ਕਰਦੇ ਹਾਂ, ਆਪਾਂ ਮਿਲਦੇ ਹਾਂ, ਗਿਲਦੇ ਹਾਂ, ਵਿਛੜਦੇ ਹਾਂ।
ਦਰਜਾ ਬਦਰਜਾ ਸਾਨੂੰ ਇਨਸਾਨ ਮਿਲਦੇ ਆ, ਵਿਛੜ ਜਾਂਦੇ ਆ, ਕੰਮ ਕਾਰ ਕਰਦੇ ਆ, ਆਕੂਪੇਸ਼ਨਸ ਕਰਦੇ ਆ, ਮੈਰਿਜ ਹੁੰਦੀ ਆ, ਬੱਚੇ ਹੁੰਦੇ, ਆਪਣਾ ਪਰਫੋਰਮ ਕਰਦੇ ਆ, ਤੇ ਕੀ ਹੁੰਦਾ ਕੀ ਆ ਵੀ ਉਹ ਜੋਤ ਵਿੱਚੋਂ ਨਿਕਲ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਜਦੋਂ ਜੋਤ ਨਿਕਲ ਜਾਂਦੀ ਹੈ ਤਾਂ ਉਹੀ ਬੋਡੀ ਡੈਡ ਹੋ ਜਾਂਦੀ ਹੈ, ਉਹਨੂੰ ਮੁਰਦਾ ਕਹਿ ਦਿੰਦੇ ਨੇ।
ਹੂੰ ਹੂੰ। ਤੇ ਕੀ ਮੁਰਦੇ ਵੀ ਗੱਲਾਂ ਕਰਦੇ ਨੇ?
ਦੇਖੋ, ਮੁਰਦੇ ਗੱਲਾਂ ਨਹੀਂ ਕਰਦੇ, ਮੁਰਦਾ ਤਾਂ ਮਰ ਗਿਆ, ਉਹਨੂੰ ਤਾਂ ਸੰਸਕਾਰ ਹੋ ਗਿਆ, ਗੱਲ ਤਾਂ ਕਰਦੀ ਆ ਸੋਲ,
ਹਾਂ। ਹੂੰ ਹੂੰ। ਉਹਦੀ ਰੂਹ।
ਰੂਹ ਵੀ ਜਿਹੜੀ ਕਿਸੇ ਕੌਜ਼ ਦੇ ਕਾਰਨ,
ਹੂੰ। ਹਾਂ ਹਾਂ
ਕਿ ਅਨਫੁਲਫਿਲਡ ਡਿਜ਼ਾਇਰ ਦੇ ਕਰਕੇ ਜਿਹੜੀ ਇਸ ਧਰਤੀ ਦੇ ਉੱਤੇ ਅਟਕ ਜਾਂਦੀ ਹੈ, ਰਹਿ ਜਾਂਦੀ ਹੈ, ਆਪਣੀ ਆਪਣੀ ਇੱਛਾ ਦੇ ਕਰਕੇ, ਆਪਣੀ ਡਿਜ਼ਾਇਰ ਦੇ ਕਰਕੇ ਇੱਥੇ ਰਹਿ ਜਾਂਦੀ ਹੈ, ਤੇ ਉਹ ਫਿਰ ਅੱਗੇ ਨੂੰ ਮੂਵ ਔਨ ਨਹੀਂ ਕਰ ਸਕਦੀ।
ਹਾਂ ਹਾਂ। ਹੂੰ ਹੂੰ। ਸਰ, ਮੌਤ ਤੋਂ ਬਾਅਦ ਇਨਸਾਨ ਨਾਲ ਕੀ ਵਾਪਰਦਾ ਹੈ? ਕੀ ਹੁੰਦਾ ਉਹਦੇ ਨਾਲ?
ਉਹ ਤੇ ਸਾਡੇ ਜਿਹੜੇ ਆਪਣਾ ਗਰੁੜ ਪੁਰਾਣ ਦੇ ਵਿੱਚ ਆਪਾਂ ਐਕਚੁਅਲ ਦੇ ਵਿੱਚ ਰੀਡ ਨਹੀਂ ਨਾ ਕਰਦੇ, ਅਸੀਂ ਜਨਰਲ ਨਹੀਂ ਚਾਹੁੰਦੇ ਸੀਗੇ, ਨਹੀਂ ਬਹੁਤ ਜ਼ਿਆਦਾ ਮਾਡਰਨ, ਅਸੀਂ ਇਹਨਾਂ ਗੱਲਾਂ ਨੂੰ ਮੰਨਦੇ ਹੀ ਨਹੀਂ,
ਹਾਂ। ਨਹੀਂ ਮੰਨਦੇ, ਕਈ ਕਈ ਲੋਕ ਨਹੀਂ ਮੰਨਦੇ ਇਹ ਸਭ ਚੀਜ਼ਾਂ ਨੂੰ।
ਡਿਨਾਈ ਕਰ ਦਿੰਦੇ ਆ।
ਹੂੰ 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 ਹੂੰ।
ਬਟ ਜਿੱਦਾਂ ਗਰੁੜ ਪੁਰਾਣ ਦੇ ਵਿੱਚ ਪੂਰਾ ਜ਼ਿਕਰ ਹੈ, ਕੁਰਾਨ ਸ਼ਰੀਫ ਦੇ ਵਿੱਚ ਪੂਰਾ ਜ਼ਿਕਰ ਹੈ ਵੀ ਇਨਸਾਨ ਦੇ ਨਾਲ ਕੀ ਵਾਪਰਦਾ, ਵੀ ਪੁਰਸ਼ਰਾਤ ਦਾ ਪੁਲ ਹੈ, ਇੱਕ ਬਰੀਕ ਜਿਹਾ ਆਪਣਾ ਤਲਵਾਰ ਦੀ ਧਾਰ ਨਾਲੋਂ ਤਿੱਖਾ, ਉਹਦੇ ਉੱਤੋਂ ਇਨਸਾਨ ਨੂੰ ਲੰਘਣਾ ਪੈਂਦਾ, ਉਹਦੀ ਰੂਹ ਨੂੰ ਲੰਘਣਾ ਪੈਂਦਾ।
ਹੂੰ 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 ਹੂੰ
ਜਿਹਨੇ ਚੰਗੇ ਕਰਮ ਕੀਤੇ ਹੁੰਦੇ ਉਹ ਪਾਰ ਹੋ ਜਾਂਦੀ ਹੈ, ਜਿਹਦੇ ਨਹੀਂ ਉਹਦੇ ਤੋਂ ਫਾਰ ਹੋ ਜਾਂਦੀ।
ਹੂੰ ਹੂੰ
ਸੋ ਜ਼ਿਆਦਾ ਉੱਧਰ ਆਪਾਂ ਜੇ ਡੀਪਲੀ ਗੱਲ ਇੱਧਰ ਦੀ ਕਰਾਂ ਤੇ ਹੁਣ ਸ੍ਰੀ ਸੁਖਮਨੀ ਸਾਹਿਬ ਸਾਰੀ ਦੁਨੀਆ ਪੜ੍ਹਦੀ ਹੈ, ਉਹਦੀ ਦੂਸਰੀ ਅਸ਼ਟਪਦੀ ਦੇ ਵਿੱਚ ਪੂਰਾ ਵੇਰਵਾ ਹੈ।
ਹੂੰ।
ਬਟ ਸਾਡੀ ਹਾਲਤ ਕੀ ਆ ਵੀ ਆਪਾਂ ਪੜ੍ਹ ਪੜ੍ਹ ਤੁਰੇ ਜਾਂਦੇ ਹਾਂ। ਹੁਣ ਕਲੀਅਰ ਲਿਖਿਆ, ਗੁਰੂ ਅਰਜਨ ਦੇਵ ਜੀ ਨੇ ਲਿਖਿਆ, ਮੈਂ ਤਾਂ ਲਿਖਿਆ ਨਹੀਂ।
ਹੂੰ
ਹੁਣ ਸਾਫ਼ ਕਹਿ ਰਿਹਾ ਵੀ ਜਾਂ ਜੈ ਮਹਾ ਭਿਆਨ ਦੂਤ ਜਮ ਦਲੈ ਤੇ ਕੇਵਲ ਨਾਮ ਸੰਗ ਤੇਰੇ ਚੱਲੇ।
ਹੂੰ
ਜਦੋਂ ਜਮਦੂਤਾਂ ਨੇ ਤੈਨੂੰ ਲੈ ਕੇ ਜਾਣਾ ਹੈ ਨਾ, ਉਸ ਵੇਲੇ ਸਿਰਫ ਪ੍ਰਮਾਤਮਾ ਦਾ ਜਪਿਆ ਹੋਇਆ ਨਾਮ ਹੀ ਤੇਰੇ ਨਾਲ ਚੱਲੂ।
ਹੂੰ ਹੂੰ ਹੂੰ
ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੀ ਵਾਰੀ। ਹੁਣ ਮੁਸ਼ਕਲ ਕਿਹੜੀ ਭਾਰੀ ਹੈ?
ਹੂੰ
ਜਦੋਂ ਜਮਾਂ ਦੀ ਮਾਰ ਸਹਿਣੀ ਪੈਣੀ ਹੈ।
ਹੂੰ
ਜੈ ਮਾਰਗ ਕੇ ਗਣੇ ਜਾਏ ਨਾ ਕੋਸਾ, ਜਿਹੜੇ ਰਾਹ ਨਹੀਂ ਗਿਣੇ ਜਾ ਸਕਦੇ, ਜਿਸ ਰਸਤੇ ਤੇ ਤੂੰ ਜਾਣਾ ਵਾ ਉਹ ਪੈਂਡਾ ਗਿਣਿਆ ਨਹੀਂ ਜਾ ਸਕਦਾ। ਉਸ ਥਾਂ ਦੇ ਉੱਤੇ ਜਦੋਂ ਭੁੱਖ ਲੱਗਣੀ ਆ, ਪਿਆਸ ਲੱਗਣੀ ਆ, ਉਸ ਵੇਲੇ ਹਰੀ ਦਾ ਨਾਮ ਤੇਰੇ ਪ੍ਰਾਣਾਂ ਤੋਂ, ਉਸ ਵੇਲੇ ਹਰੀ ਦਾ ਨਾਮ ਹੀ ਤੇਰੀ ਰੂਹ ਦੀ ਖੁਰਾਕ ਬਣੂਗਾ।
ਹੂੰ।
ਹੁਣ ਕਲੀਅਰ ਤਾਂ ਲਿਖਿਆ, ਬਟ ਪੜ੍ਹੂ ਕੌਣ? ਟਾਈਮ ਨਹੀਂ। ਜੇ ਪੜ੍ਹੀ ਜਾਂਦੇ ਆ ਤਾਂ ਉਹਨੂੰ ਸਾਨੂੰ ਸਮਝਣ ਦਾ ਸਮਾਂ ਨਹੀਂ, ਵਿਚਾਰਨ ਦਾ ਸਮਾਂ ਨਹੀਂ।
ਹਾਂ। ਹੂੰ ਹੂੰ
ਸੋ ਇਹ ਵੇਰਵਾ ਸਾਰਾ ਉਹਦੇ 'ਚ ਆਲਰੇਡੀ ਪਹਿਲਾਂ ਹੀ ਦਰਜ ਆ। ਵੀ ਜੇ ਕੋਈ ਕਹਿੰਦਾ ਹੁੰਦਾ ਕਿ ਮੌਤ ਤੋਂ ਬਾਅਦ ਕੁਛ ਨਹੀਂ, ਤਾਂ ਉਹਨੂੰ ਕਹੋ ਵੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਅਸ਼ਟਪਦੀ ਪਲੀਜ਼ ਅੱਧੇ ਘੰਟੇ, ਘੰਟੇ, ਦੋ ਘੰਟੇ ਵਾਸਤੇ ਚੰਗੀ ਤਰ੍ਹਾਂ ਖੋਲ੍ਹ ਕੇ ਨਾ ਉਹਦੀ ਵਿਚਾਰ ਕਰ ਲਾ, ਤੇ ਤੇਰੇ ਅੱਖਾਂ ਦੇ ਅੱਗੋਂ ਉਹ ਜਿਹੜਾ ਹਨੇਰਾ ਹੈ ਨਾ ਉਹ ਦੂਰ ਹੋ ਜਾਏਗਾ।
ਹੂੰ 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 ਸਰ, ਨਾਲੇ ਨਾ ਮੈਂ ਇਹ ਚੀਜ਼ ਵੀ ਬੜੀ ਲੋਕਾਂ 'ਚ ਦੇਖੀ ਹੈ ਕਿ ਜਦੋਂ ਮਤਲਬ ਕਿਸੇ ਦਾ ਕੋਈ ਆਪਣਾ ਜੀ ਇਸ ਦੁਨੀਆ ਤੋਂ ਚੱਲ ਜਾਂਦਾ, ਡੈਥ ਹੋ ਜਾਂਦੀ ਹੈ ਕਿਸੇ ਦੀ, ਕਿਸੇ ਦੀ ਭੈਣ ਦੀ ਜਾਂ ਕਿਸੇ ਦੀ ਭਰਾ ਦੀ ਜਾਂ ਕਿਸੇ ਆਪਣੇ ਦੀ, ਠੀਕ ਹੈ, ਤਾਂ ਉਹ ਇਨਸਾਨ ਜਿਹੜਾ ਰੋ ਰਿਹਾ ਹੁੰਦਾ ਉਹ ਕਹਿੰਦਾ ਕਿ ਕਾਸ਼ ਉਹਦੀ ਆਤਮਾ ਮੇਰੇ ਸਾਹਮਣੇ ਇੱਕ ਵਾਰ ਆ ਜਾਏ, ਕਾਸ਼ ਮੈਂ ਉਹਨੂੰ ਮਿਲਣਾ ਜਾਂ ਮੈਂ ਵੀ ਉਹਦੇ ਨਾਲ ਤੁਰ ਜਾਂ ਜਾਂ ਕੁਛ ਵੀ ਹੈ।
ਹੂੰ ਹੂੰ ਹੂੰ
ਪਰ ਜਦੋਂ ਇਨਸਾਨ ਦੀ ਉਹਦੀ ਰੂਹ ਸਾਹਮਣੇ ਆ ਜਾਂਦੀ ਹੈ ਤਾਂ ਉਹ ਡਰਦਾ ਹੈ, ਤਾਂ ਫਿਰ ਉਹ ਡਰਦਾ ਕਿਉਂ ਹੈ?
ਅੰਦਰ ਤੁਹਾਡਾ ਰੰਗ। ਹੁਣ ਇੱਥੇ ਐਕਚੁਅਲ ਦੇ ਰੀਜ਼ਨ ਕੀ ਆ ਵੀ ਕੋਈ ਵੀ ਇਨਸਾਨ ਜਿਹਦੀ ਸਮੇਂ ਤੋਂ ਪਹਿਲਾਂ ਡੈਥ ਹੋਈ, ਮੀਨ ਜੇ ਕਿਸੇ ਨੂੰ ਅੱਸੀ ਸਾਲ ਦਿੱਤੇ ਆ, ਤਾਂ ਡੈਥ ਉਹਦੀ ਵੀਹ ਸਾਲ 'ਚ ਹੋ ਗਈ, ਬਾਕੀ ਤਾਂ ਉਹਦੇ ਸੱਠ ਸਾਲ ਪਿੱਛੇ ਪਏ ਆ।
ਹੂੰ ਹੂੰ
ਹੁਣ ਉਹ ਜਿਹੜੀ ਸੋਲ ਆ, ਉਹ ਇੱਥੇ ਹੀ ਇਸੇ ਹੀ ਧਰਤੀ ਦੇ ਉੱਤੇ ਰਹਿੰਦੀ ਆ, ਸਾਡੇ ਨਾਲ ਹੀ ਰਹਿੰਦੀ ਆ।
ਬਿਲਕੁਲ। ਹੂੰ। ਉਹ ਆਪਣਾ ਟਾਈਮ ਪੂਰਾ ਕਰਕੇ ਜਾਂਦੀ ਹੈ।
ਉਹ ਆਪਣਾ ਟਾਈਮ ਜਦੋਂ ਤੱਕ ਪੂਰਾ ਨਹੀਂ ਕਰੇਗੀ ਤੇ then ਉਹ ਅੱਗੇ ਮੂਵ ਔਨ ਨਹੀਂ ਕਰੇਗੀ, ਨਾ ਉਹਦਾ ਲੇਖਾ ਹੋਏਗਾ, ਨਾ ਉਹਨੂੰ ਅੱਗੇ ਜਨਮ ਮਿਲੂਗਾ।
ਹੂੰ।
ਉਹ ਇੱਥੇ ਹੀ ਭਟਕਦੀ ਆ।
ਅੱਛਾ।
ਹੁਣ ਇੱਕ ਰੀਸੈਂਟਲੀ ਮੇਰੇ ਕੋਲ ਇੱਕ ਮੈਂ ਗਿਆ ਘਰ ਦੇ ਵਿੱਚ ਤੇ ਕੁਛ ਉਹਨਾਂ ਨੂੰ ਅਬਨੋਰਮਲ ਫੀਲ ਹੋ ਰਿਹਾ ਸੀ।
ਹੂੰ ਹੂੰ ਹੂੰ।
ਤੋ ਮੇਰਾ ਇੱਥੇ ਇੱਕ ਦਿੱਲੀ ਦਾ ਕੇਸ ਸੀ ਮੇਰਾ, ਤੇ ਮੈਂ ਗਿਆ ਤੇ ਉਹ ਜਦੋਂ ਮੈਂ ਜਾ ਕੇ ਬੈਠਾ ਤੇ ਉਹਨਾਂ ਨੇ ਆਪਣੇ ਦਾਦਾ ਜੀ ਦੀ ਪਿਕਚਰ ਲਾਈ ਹੋਈ ਦੀਵਾਰ ਕੇ।
ਅੱਛਾ। ਅੱਛਾ।
ਤੋ ਮੈਂ ਦੇਖਿਆ ਤੇ ਸੋਲ ਬੈਠੀ ਸਾਹਮਣੇ।
ਉਹਦੇ ਦਾਦਾ ਜੀ ਦੀ?
ਹੂੰ, ਮੈਂ ਪੁੱਛਿਆ, ਮੈਂ ਕਿਹਾ ਵੀ ਇਹ, ਕਹਿੰਦੇ ਦਾਦਾ ਜੀ ਹੈ ਨਾ।
ਅੱਛਾ।
ਤਾਂ ਮੈਂ ਪੁੱਛਿਆ, ਮੈਂ ਕਿਹਾ ਵੀ ਮੈਂ ਗੱਲ ਕੀਤੀ ਸੋਲ ਦੇ ਨਾਲ, ਤਾਂ ਇੰਟਰੈਕਟ ਹੋਇਆ ਜਦੋਂ, ਤੇ ਮੈਨੂੰ ਉਹਨਾਂ ਨੇ ਦੱਸਿਆ ਵੀ ਮੇਰੀ ਚਾਰ ਸਾਲ ਪਹਿਲਾਂ ਡੈਥ ਹੋ ਗਈ।
ਅੱਛਾ। ਅੱਛਾ।
ਮੈਂ ਕਿਹਾ ਵੀ ਗਏ ਕਿਉਂ, ਵਾਈ, ਤੁਸੀਂ ਇੱਥੇ ਕੀ ਕਰ ਰਹੇ ਹੋ?
ਹਾਂ।
ਕਹਿੰਦੇ ਮੈਂ ਤਾਂ ਆਪਣੇ ਪੋਤਰੇ ਦਾ ਮੂੰਹ ਵੇਖ ਕੇ ਜਾਣਾ।
ਅੱਛਾ।
ਦੇਖੋ ਕਿੰਨੀ ਸਟਰੋਂਗ ਡਿਜ਼ਾਇਰ। ਹੁਣ ਭੂਤ ਤਾਂ ਨਹੀਂ ਆ, ਜੇ ਹੁਣ ਉਹਨਾਂ ਨੂੰ ਨਜ਼ਰ ਆ ਗਿਆ, ਉਹਨਾਂ ਨੇ ਭੂਤ ਕਹਿਣਾ ਹੈ ਨਾ।
ਹੂੰ ਹਾਂ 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 ਹਾਂ। ਹਾਂ ਹਾਂ, ਬਿਲਕੁਲ।
ਤਾਂ ਮੈਂ ਫਿਰ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਤੁਹਾਡੇ ਦਾਦਾ ਜੀ ਆ? ਕਹਿੰਦੇ ਹਾਂ ਦਾਦਾ ਜੀ ਆ।
ਹੂੰ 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 ਹੂੰ।
ਤੇ ਮੈਂ ਡੈਥ ਚਾਰ ਸਾਲ ਪਹਿਲਾਂ ਹੋ ਗਈ? ਕਹਿੰਦੇ ਹਾਂਜੀ, ਚਾਰ ਸਾਲ ਪਹਿਲਾਂ ਡੈਥ ਹੋ ਗਈ।
ਹਾਂ।
ਤੇ ਮੈਂ ਕਿਹਾ ਵੀ ਇਹਨਾਂ ਦੀ ਆਖਰੀ ਇੱਛਾ ਕੀ ਸੀ? ਉਹਨਾਂ ਦੋਨੋਂ ਹਸਬੈਂਡ ਵਾਈਫ ਜੋਬ ਕਰਦੇ ਸੀ ਤੇ ਕਹਿੰਦੇ ਸੀ, ਉਹ ਕਹਿੰਦੇ ਸੀ ਮੈਂ ਆਪਣੇ ਪੋਤਰੇ ਦਾ ਮੂੰਹ ਵੇਖ ਕੇ ਜਾਣਾ।
ਹੂੰ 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 ਹੂੰ। ਹਾਂ
ਤੇ ਮੈਂ ਕਿਹਾ ਇਹੀ ਗੱਲ ਉਹ ਕਹਿ ਰਹੇ ਕਿ ਮੈਂ ਪੋਤਰੇ ਦਾ ਮੂੰਹ ਵੇਖ ਕੇ ਜਾਣਾ। ਉਹ ਕਹਿੰਦੇ ਅਸੀਂ ਬੱਚਾ ਚਾਹੁੰਦੇ ਨਹੀਂ, ਅਸੀਂ ਅਜੇ ਬੱਚਾ ਪਲਾਨ ਨਹੀਂ ਕਰ ਸਕਦੇ, ਸਾਡੇ ਕੋਲ ਟਾਈਮ ਨਹੀਂ।
ਹਾਂ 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 ਹਾਂ
ਮੈਂ ਕਿਹਾ ਵੀ ਇਹ ਤਾਂ ਬੈਠੀ ਹੈ ਰੂਹ। ਤੇ ਫਿਰ ਕਹਿੰਦਾ ਵੀ ਇਹਨਾਂ ਨੂੰ ਬੇਟਾ ਕਹਿਣ ਲੱਗਾ ਵੀ ਇਹਨਾਂ ਨੂੰ ਕਹੋ ਜਾਓ ਹੁਣ। ਦੇਖੋ ਆਪਣੇ ਆਪਣੇ ਆਪਣਾ ਬੇਟਾ ਕਹਿ ਰਿਹਾ ਵੀ ਜਾਓ ਹੁਣ, ਹੈ ਨਾ।
ਹਾਂ
ਨੂੰਹ ਨਹੀਂ ਕਹਿਣ ਲੱਗ ਪਈ ਹਾਏ ਆ ਹਾਏ ਹਾਂ ਪਾਪਾ ਇੱਥੇ ਬੈਠੇ ਆ, ਅ, ਸਾਨੂੰ ਕੁਛ ਕਰ ਦੇਣਗੇ। ਤੇ ਮੈਂ ਕਿਹਾ ਵੀ ਜਿਹੜਾ ਪਾਪਾ ਸਾਰੀ ਜ਼ਿੰਦਗੀ ਤੁਹਾਡੇ ਵਾਸਤੇ ਮਰਦਾ ਰਿਹਾ, ਉਹ ਹੁਣ ਤੁਹਾਨੂੰ ਮਾਰ ਰਿਹਾ।
ਹਾਂ ਹਾਂ
ਤੇ ਕਹਿੰਦੇ ਫਿਰ ਇਹਦਾ ਹੱਲ ਕੀ, ਸੋਲੂਸ਼ਨ ਕੀ?
ਹਾਂ
ਤੋ ਮੈਂ ਕਿਹਾ ਵੀ ਡਰਨ ਦੀ ਲੋੜ ਥੋੜ੍ਹਾ।
ਹਾਂ, ਉਹ ਤੁਹਾਨੂੰ ਕੁਝ ਕਹਿ ਥੋੜਾ ਜਿਹਾ।
ਮੈਂ ਕਿਹਾ ਵੀ ਮੇਰੇ ਨਾਲ ਗੱਲ ਹੋਈ।
ਹੂੰ
ਤੇ ਕਹਿੰਦੇ ਵੀ ਇਹਦਾ ਸੋਲੂਸ਼ਨ ਕੀ ਹੈ? ਮੈਂ ਕਿਹਾ ਸੋਲੂਸ਼ਨ ਇਹ ਆ ਵੀ ਜਦੋਂ ਆਪਣੇ ਪੋਤਰੇ ਦਾ ਮੂੰਹ ਵੇਖ ਲਏਗਾ, ਉਹ ਚਲੇ ਜਾਣਗੇ। ਤੇ ਅਟਕ ਗਈ ਆ।
ਹੂੰ। ਤੇ ਸਰ
ਤੇ ਫਿਰ ਮੈਂ ਗੱਲ ਕੰਪਲੀਟ ਕਰਦਾ।
ਹਾਂ
ਤੇ ਫਿਰ ਮੈਂ ਕਿਹਾ ਵੀ ਅਮ, ਕਹਿੰਦੇ ਵੀ ਅ, ਆਪਣਾ ਪੋਤਰੇ ਦਾ ਮੂੰਹ ਵੇਖ ਕੇ ਚਲੇ ਜਾਣਗੇ। ਤੇ ਹੁਣ ਕਹਿੰਦੇ ਹਾਂ। ਮੈਂ ਕਿਹਾ ਹਾਂ ਚਲੇ ਜਾਣਗੇ। ਹੁਣ ਇੱਕ ਸਵਾਲ ਪੈਦਾ ਹੋ ਗਿਆ, ਇੱਕ ਕੁਐਸਚਨ ਇੱਕ ਇੱਥੇ ਪੈਦਾ ਹੁੰਦਾ ਵੀ ਫੋਰ ਐਗਜ਼ਾਮਪਲ ਉਹ ਮੰਨ ਲੈਂਦੇ ਮੇਰੀ ਗੱਲ, ਤਾਂ ਪਲਾਨ ਕਰ ਲੈਂਦੇ ਆ ਵੀ ਚਲੋ ਠੀਕ ਆ ਵੀ ਬੱਚਾ ਹੋ ਜਾਏ, ਹੈ।
ਹੂੰ। ਹਾਂ
ਹੁਣ ਜ਼ਰੂਰੀ ਤਾਂ ਨਹੀਂ ਹੈ ਵੀ ਉਹ ਪੋਤਰਾ ਹੀ ਹੋਏਗਾ।
ਹਾਂ, ਬਿਲਕੁਲ।
ਮ, ਸਵਾਲ ਤਾਂ ਉਹੀ ਰਹਿ ਗਿਆ ਵੀ ਸੋਲ ਤਾਂ ਫਿਰ ਗਈ।
ਹੂੰ
ਸੋਲ ਤਾਂ ਫਿਰ ਮੂਵ ਔਨ ਨਹੀਂ ਕਰ ਸਕਦੀ, ਕਿਉਂਕਿ ਉਹਦੀ ਅਨਫੁਲਫਿਲਡ ਡਿਜ਼ਾਇਰ ਪੂਰੀ ਨਹੀਂ ਹੋਈ। ਉਹ ਇੱਕ ਹੀ ਆ। ਸੋ ਇਹਦਾ ਮੇਨ ਜਿਹੜੀ ਗੱਲ ਆਪਾਂ ਕੀਤੀ ਆ, ਉਹਦਾ ਮੇਨ ਕਨਕਲੂਜਨ ਕੀ ਆ ਵੀ ਹਰ ਸੋਲ ਭੂਤ ਨਹੀਂ ਬਣਦੀ, ਹਰ ਇਨਸਾਨ ਮਰਨ ਤੋਂ ਬਾਅਦ ਭੂਤ ਨਹੀਂ ਬਣ ਜਾਂਦਾ। ਸਿਰਫ ਉਹ ਕੁਛ ਨਾ ਕੁਛ ਸਾਨੂੰ ਕਹਿਣਾ ਚਾਹੁੰਦੇ ਆ, ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਆ, ਕੁਛ ਦੱਸਣਾ ਚਾਹੁੰਦੇ ਆ ਕਿਸੇ ਨਾ ਕਿਸੇ ਵਾਇਆ ਮੀਡੀਆ, ਤੇ ਆਪਾਂ ਡਰ ਜਾਂਦੇ ਆ।
ਮੈਂ ਤੁਹਾਨੂੰ ਇਹੀ ਸਵਾਲ ਪੁੱਛਣ ਲੱਗੀ ਸੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਾਰੀਆਂ ਸੋਲਸ ਮਤਲਬ ਕਿ ਡਰਾਉਂਦੀਆਂ ਨਹੀਂ ਹੈ ਜਾਂ ਕੁਝ ਵੀ, ਵਿੱਚ ਸੋਲਸ ਚੰਗੀਆਂ ਵੀ ਹੁੰਦੀਆਂ ਕਈ?
ਬਿਲਕੁਲ, ਜਿਸ ਤਰ੍ਹਾਂ ਸਾਡੇ ਵਿੱਚ ਅ, ਸੀ- ਸਾਡੇ ਵਿੱਚੋਂ ਹੀ ਤਾਂ ਗਏ ਆ। ਮੀਨਸ ਕੌਣ ਆ? ਸਾਡੇ ਆਪਣੇ ਹੀ ਆ, ਜਿਹੜੇ ਫਿਜ਼ੀਕਲ ਫਾਰਮ ਦੇ ਵਿੱਚ ਸਾਡੇ ਕੋਲੋਂ ਵਿਛੜ ਗਏ।
ਆਪਣੇ ਹੀ। ਚੱਲ ਗਏ।
ਹੁਣ ਇਨਸਾਨ ਜਿਹੜਾ ਪੰਜ ਤੱਤ ਦਾ ਪੁਤਲਾ ਹੈ, ਜਲ, ਵਾਯੂ, ਅਗਨੀ, ਆਕਾਸ਼ ਤੇ ਧਰਤੀ। ਹੁਣ ਪੰਜ ਤੱਤ ਦਾ ਪੁਤਲਾ ਮਿੱਟੀ 'ਚ ਮਿਲ ਗਿਆ ਤੇ ਬਚਿਆ ਕੀ? ਇੱਕ ਚੀਜ਼ ਬਚਦੀ। ਲੋਕੀ ਕਹਿੰਦੇ ਪੰਜ ਤੱਤ ਦਾ ਪੁਤਲਾ ਮਿੱਟੀ 'ਚ ਮਿਲ ਗਿਆ ਤੇ ਪੰਜ ਤੱਤ ਖਤਮ ਹੋ ਗਏ। ਪੰਜ ਤੱਤ ਨਹੀਂ ਖਤਮ ਹੁੰਦੇ, ਚਾਰ ਤੱਤ ਖਤਮ ਹੁੰਦੇ। ਕਿਸੇ ਨੂੰ ਪਤਾ ਇਸ ਗੱਲ ਦਾ? ਚਾਰ ਤੱਤ ਖਤਮ ਹੁੰਦੇ ਆ, ਸਿਰਫ ਬਚਦੀ ਕੀ ਆ? ਹਵਾ।
ਹਵਾ।
ਹੁਣ ਆਪਣੇ ਅੰਦਰ ਕੀ ਬੋਲ ਰਿਹਾ? ਹਵਾ। ਉਹ ਗੱਲ ਕਰ ਰਹੇ ਹੋ, ਹਵਾ ਨਿਕਲ ਰਹੀ ਹੈ, ਸਾਹ ਆ ਰਿਹਾ, ਇੱਕ ਸਾਹ ਜਾ ਰਿਹਾ, ਹਵਾ ਗੱਲਾਂ ਕਰਦੀ ਹੈ। ਜਦੋਂ ਇਹ ਚਾਰ ਤੱਤ ਖਤਮ ਹੋ ਜਾਣਗੇ, ਮਿੱਟੀ ਵਿੱਚ ਮਿਲ ਜਾਣਗੇ, ਤਾਂ ਹਵਾ ਬਚੇਗੀ। ਸੋ ਹਰ ਇਨਸਾਨ ਮਰਨ ਤੋਂ ਬਾਅਦ ਭੂਤ ਨਹੀਂ ਬਣਦਾ। ਲੋੜ ਆ ਜਾਣਨ ਦੀ, ਅੰਦਰ ਇੱਕ ਡਿਜ਼ਾਇਰ, ਸਟਰੋਂਗਲੀ ਡਿਜ਼ਾਇਰ ਕਿ ਫਸਟ ਆਫ ਆਲ ਤਾਂ ਡਰਨਾ ਛੱਡੋ, ਇਹ ਸਾਡੇ ਆਪਣੇ ਹੀ ਆ ਯਾਰ, ਕੁਛ ਨਹੀਂ ਹੁੰਦਾ। ਮੈਨੂੰ ਡਰੋਗੇ ਨਾ ਤੇ ਕੁਛ ਨਹੀਂ ਹੋਣਾ। ਡਰਨ ਦੇ ਨਾਲ ਤੁਸੀਂ ਨਜ਼ਰ ਆ ਗਿਆ, ਤੁਹਾਡੀ ਜਾਨ ਨਿਕਲ ਜਾਂਦੀ। ਤੇ ਸਵੇਰੇ ਜਾ ਕੇ ਬਾਬੇ ਕੋਲ ਬੈਠੇ ਵੀ ਝਾੜੇ ਲਾਉਂਦੇ ਹੁੰਦੇ, ਬਾਬਾ ਜੀ ਫਟਾਫਟ, ਪਾਪਾ ਜੀ ਨਜ਼ਰ ਆ ਗਏ, ਝਾਈ ਜੀ ਨਜ਼ਰ ਆ ਗਏ, ਹੈਨਾ, ਤੇ ਉਹ ਕੁਛ ਕਰ ਦੇਣਗੇ।
ਹਾਂ ਹਾਂ ਹੂੰ
ਤੇ ਕੀ ਕਰਨਗੇ? ਜਿਹੜੇ ਸਾਰੀ ਜ਼ਿੰਦਗੀ ਆਪਣੇ ਪਰਿਵਾਰ ਦੀ ਖਾਤਰ ਜੀਂਦੇ ਰਹੇ, ਤਾਂ ਕੀ ਉਹ ਆਪਣੇ ਸਰੀਰ ਛੱਡ ਜਾਣ ਤੋਂ ਬਾਅਦ ਉਹ ਆਪਣੇ ਪਰਿਵਾਰ ਦੇ ਦੁਸ਼ਮਣ ਬਣ ਜਾਣਗੇ?
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਦੋਂ ਤੱਕ ਸੋਲ ਤੰਗ ਨਹੀਂ ਕਰਦੀ ਤੇ ਸਾਨੂੰ ਮਤਲਬ ਕਿ ਡਰਨਾ ਨਹੀਂ ਚਾਹੀਦਾ।
ਨਹੀਂ, ਡਰਨ ਦੀ ਤਾਂ ਲੋੜ ਹੀ ਨਹੀਂ।
ਹੂੰ
ਐਕਚੁਅਲ ਤਾਂ ਕੀ ਆ, ਸੋਲ ਨੂੰ ਸੋਲ ਦੇ ਨਾਲ ਕਮਿਊਨੀਕੇਟ ਕਰਕੇ ਉਹਦੀ ਡਿਜ਼ਾਇਰ ਨੂੰ ਜਾਣਨਾ ਵੀ ਡਿਜ਼ਾਇਰ
ਕਿ ਉਹਦੀ ਕਿਹੜੀ ਇੱਛਾ ਅਧੂਰੀ ਰਹਿ ਗਈ।
ਇੱਛਾ ਕਿਹੜੀ ਅਧੂਰੀ ਰਹਿ ਗਈ, ਕਿਸ ਰੀਜ਼ਨ ਦੇ ਕਰਕੇ ਉਹ ਅਜੇ ਤੱਕ ਅਟਕੀ ਆ, ਕਿਉਂ ਉਹ ਰੋਕੀ, ਕਿਸ ਕਰਕੇ ਮੂਵ ਔਨ ਨਹੀਂ ਹੋਈ।
ਸਰ, ਮੈਂ ਨਾ ਕਈ ਸਵਾਲ ਹੀ ਲੋ- ਮਤਲਬ ਲੋਕਾਂ ਕੋਲੋਂ ਇੱਦਾਂ ਸੁਣਿਆ ਹੈ ਕਿ ਮਤਲਬ ਉਹ ਕਿ ਉਹਨਾਂ ਨੂੰ ਸੋਲ ਨੇ ਜਾਂ ਉਹਨਾਂ ਦੇ ਆਪਣੇ ਭੈਣ ਭਰਾ ਦੇ ਆਤਮਾ ਨੇ ਉਹਨਾਂ ਨੂੰ ਸੁਪਨੇ 'ਚ ਦਰਸ਼ਨ ਦਿੱਤੇ ਜਾਂ ਮੇਰੇ ਸੁਪਨੇ 'ਚ ਆਈ ਸੀ, ਉਹ ਮੈਨੂੰ ਇਹ ਕਹਿ ਰਹੀ ਸੀ। ਉਹ ਚੀਜ਼ ਕੀ ਹੁੰਦੀ ਹੈ?
ਉਹੀ ਮੈਸੇਜ ਕਨਵੇ ਕਰਨਾ ਚਾਹੁੰਦੀ।
ਅੱਛਾ।
ਕੋਈ ਵੇ ਆਊਟ ਡ੍ਰੀਮਸ ਦੇ ਥਰੂ ਜਾਂ ਘਰ ਦੇ ਵਿੱਚ ਕੋਈ ਕਿਸੇ ਤਰੀਕੇ ਦਾ ਪ੍ਰੈਜ਼ੈਂਸ ਆਪਣੀ ਸ਼ੋਅ ਕਰਕੇ।
ਹਾਂ ਹੂੰ ਹੂੰ ਹੂੰ।
ਨਹੀਂ ਜੋ ਅੱਖ ਨਹੀਂ ਨਾ ਇੱਕ ਨੋਰਮਲ ਇਨਸਾਨ ਵੇਖ ਸਕੇ, ਉਹ ਪਾਵਰ ਜਿਹਨੂੰ ਥਰਡ ਆਈ ਕਹਿੰਦੇ ਆ, ਹਨਾ, ਜਦੋਂ ਤੱਕ ਥਰਡ ਆਈ ਨਹੀਂ ਓਪਨ ਤਾਂ ਉਦੋਂ ਤੱਕ ਕਿੱਦਾਂ ਖੁੱਲੂ?
ਹੂੰ। ਹਾਂ ਹਾਂ ਹਾਂ। ਹਾਂ ਹਾਂ ਹਾਂ।
ਜਦੋਂ ਤੱਕ ਥਰਡ ਆਈ ਓਪਨ ਹੋ ਜਾਏਗੀ ਫਿਰ ਉਹ ਕਮਿਊਨੀਕੇਟ ਵੀ ਕਰਨੀ ਆ,
ਹਾਂ ਹਾਂ। ਹਾਂ, ਕਿਉਂਕਿ ਨਾਰਮਲ ਇਨਸਾਨ ਤਾਂ ਦੇਖ ਹੀ ਨਹੀਂ ਸਕਦਾ ਨਾ।
ਨਹੀਂ ਉਹ ਜਿਹੜੀ ਨਾ ਹਰ ਜੀਉ ਗੁਫਾ ਅੰਦਰ ਡੱਕ ਕੇ ਵਾਜਾ ਪਵਨ ਵਜਾਇਆ, ਗੁਰਬਾਣੀ ਥਾਂ ਥਾਂ ਦੇ ਉੱਤੇ ਗਵਾਹੀ ਦਿੰਦੀ ਹੈ, ਬਟ ਸਾਡੇ ਕੋਲ ਸਮਾਂ ਨਹੀਂ।
ਹੂੰ ਹੂੰ ਹੂੰ
ਲੋਕੀ ਕਹਿੰਦੇ ਨੇ ਨਹੀਂ ਹੁੰਦੀਆਂ, ਤਾਂ ਮੈਂ ਇੱਕੋ ਗੱਲ ਜਾਣਦਾ ਵੀ ਜਦੋਂ ਤੁਹਾਨੂੰ ਇੱਕ ਸਵਾਲ ਉੱਠੇ ਨਾ ਵੀ ਨਹੀਂ ਹੁੰਦੀਆਂ, ਤੁਸੀਂ ਨਹੀਂ ਮੰਨਦੇ ਨਾ ਮੰਨੋ, ਤੇ ਜਦੋਂ ਮੱਥਾ ਟੇਕਦੇ ਹੋ ਨਾ ਜਿਹਦੇ ਅੱਗੇ ਜਾ ਕੇ ਗੁਰਦੁਆਰਾ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਜਾ ਕੇ ਮੱਥਾ ਟੇਕਦੇ, ਉਹ 'ਚ ਲਿਖਿਆ ਵਾ, ਮੈਨੂੰ ਉੱਥੋਂ ਪੜ੍ਹ ਲਓ ਬਸ।
ਹੂੰ ਹੂੰ ਹੂੰ
ਵੀ ਹਰ ਜੀਉ ਗੁਫਾ ਅੰਦਰ ਡੱਕ ਕੇ ਵਾਜਾ ਪਵਨ ਵਜਾਇਆ, ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਹੁਣ ਮੈਂ ਆਪਣੇ ਕੋਲੋਂ ਤੇ ਕਹਿ ਨਹੀਂ ਰਿਹਾ, ਕਹਿੰਦੇ ਨੌ ਦੁਆਰੇ ਪ੍ਰਗਟ ਆ ਤੇ ਦਸਵਾਂ ਗੁਪਤ ਆ।
ਹੂੰ
ਹੁਣ ਖੁੱਲ੍ਹਦਾ ਕਿਹਦਾ ਆ? ਜਿਹਦੇ ਉੱਤੇ ਪਰਮਾਤਮਾ ਦੀ ਮਿਹਰ ਹੋਵੇ। ਇੱਕ ਸਿੱਧਾ ਜਿਹਾ ਖੁੱਲ੍ਹਣਾ, ਭਗਤੀ ਨਾਲ ਖੁੱਲ੍ਹਣਾ, ਨਾਮ ਨਾਲ ਖੁੱਲ੍ਹਣਾ, ਸ਼ਬਦ ਨਾਲ ਖੁੱਲ੍ਹਣਾ, ਬੰਦਗੀ ਨਾਲ ਖੁੱਲ੍ਹਣਾ।
ਹੂੰ ਸੋ ਸਰ, ਇਹ ਸਭ ਚੀਜ਼ਾਂ ਨਾਲ ਡੀਲ ਕਰਨ ਤੋਂ ਸਾਡੇ ਇੰਡੀਆ ਦੇ ਫਰਸਟ ਪੈਰਾਨੋਰਮਲ ਐਕਸਪਰਟ ਸੀਗੇ ਗੌਰਵ ਤਿਵਾਰੀ, ਤੁਸੀਂ ਸਾਰਿਆਂ ਨੇ ਵੀ ਸ਼ਾਇਦ ਇਹ ਵੀ ਨਾਮ ਸੁਣਿਆ ਹੋਏਗਾ।
ਹੂੰ ਹੂੰ
ਸੋ ਕੀ ਤੁਸੀਂ ਗੌਰਵ ਤਿਵਾਰੀ ਜੀ ਨੂੰ ਜਾਣਦੇ ਹੋ ਜਾਂ ਕਦੀ ਉਹਨਾਂ ਨੂੰ ਮਿਲੇ ਸੀਗੇ?
ਮੈਂ ਮੇਰੇ ਫਰੈਂਡ ਆ ਤੇ ਉਹਨਾਂ ਦੇ ਰਾਹੀਂ ਮੈਂ ਇੱਕ ਵਾਰੀ ਮਿਲਿਆ ਸੀ ਦਿੱਲੀ ਉਹਨਾਂ ਨੂੰ।
ਦਿੱਲੀ।
ਹਾਂ, ਬਟ ਟਾਈਮ ਬੜਾ ਸ਼ੋਰਟ ਸੀ ਉਹਨਾਂ ਦੇ ਕੋਲ, ਕਿਉਂਕਿ ਇੱਕ ਬਹੁਤ ਵਧੀਆ ਪਰਸਨੈਲਿਟੀ ਇੰਡੀਆ ਨੂੰ ਗਿਫਟ ਮਿਲਿਆ ਸੀ।
ਹੂੰ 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 ਹੂੰ
ਸੋ ਮੈਂ ਤਾਂ ਉਹਨਾਂ ਨੂੰ ਗੋਡ ਗਿਫਟ ਮੰਨਦਾ ਵੀ ਇੱਕ ਉਹ ਇਨਸਾਨ ਜਿਹਨੇ ਇੰਡੀਆ ਨੂੰ, ਸਾਨੂੰ ਬਹੁਤ, ਇੰਡੀਆ ਨੂੰ ਨਹੀਂ ਪੂਰੇ ਵਰਲਡ ਨੂੰ, ਮਤਲਬ ਮੀਨਸ ਕਿ ਬਹੁਤ ਕੁਛ ਦਿੱਤਾ।
ਹੂੰ ਹੂੰ
ਸੋ ਇੱਕ ਸ਼ੇਅਰ ਮੈਨੂੰ ਯਾਦ ਆਤਾ ਵੀ ਆ ਰਿਹਾ ਵੀ हज़ारों बरस कुदरत अपनी बहनूदी पे रोती है, बड़ी मुश्किल से होता है चमन में दिदावर पैदा।
ਹੂੰ
ਸੋ ਮੈਂ ਆਪਣੀ ਪੈਰਾਨੋਰਮਲ ਦੁਨੀਆ ਦੇ ਵਿੱਚ ਉਹਨਾਂ ਨੂੰ ਦਿਦਾਵਰ ਮੰਨਦਾ ਵੀ ਦਿਦਾਵਰ ਮੀਨਸ ਕਿ ਉਹ ਇੱਕ ਖੁਦਾ ਦਾ ਗਿਫਟ ਸੀ, ਅੱਲਾ ਦਾ, ਵਾਹਿਗੁਰੂ ਦਾ, ਗੌਰਵ ਤਿਵਾੜੀ ਸਾਡੇ ਲਈ ਗਿਫਟ ਸੀ ਵੀ ਜਿਹਨੇ ਇੰਡੀਆ ਨੂੰ ਬਹੁਤ ਕੁਛ ਦਿੱਤਾ।
ਹੂੰ ਹੂੰ। ਸਾਡੇ ਇੰਡੀਆ ਦੇ ਫਰਸਟ ਐਕਸਪਰਟ ਸੀਗੇ ਨਾ ਪੈਰਾਨੋਰਮਲ?
ਹਾਂ, ਪਹਿਲੇ ਐਕਸਪਰਟ ਸੀ, Indian paranormal expert, I P S ਦੇ ਫਾਊਂਡਰ, ਸੀ ਈ ਓ।
ਹੂੰ।
ਐਂਡ ਤੁਸੀਂ ਮਿਲਣ ਦੀ ਗੱਲ ਕੀਤੀ ਤਾਂ ਮੈਂ ਮਿਲਿਆ ਸੀ, ਥੋੜ੍ਹਾ ਟਾਈਮ ਮਿਲਿਆ, ਪੰਦਰਾਂ ਵੀਹ ਮਿੰਟ ਦਾ। ਐਂਡ ਉਸ ਟਾਈਮ ਮੈਂ ਜੇ ਮੀਨਸ ਕਦੀ ਸੋਚਿਆ ਵੀ ਨਹੀਂ ਸੀ ਵੀ ਮੈਂ ਇਸ ਫੀਲਡ ਦੇ ਵਿੱਚ ਬਾਹਰ ਆਊਂਗਾ ਐਂਡ ਹੀਲ ਕਰੂੰਗਾ।
ਅੱਛਾ, ਮਿਲੇ ਸੀ। ਅੱਛਾ।
ਬਟ ਮੈਂ ਖੁਦ ਭੱਜਾ ਫਿਰਦਾ ਸੀ ਵੀ ਜਾਂ ਜਿਹੜਾ ਵਿੱਚੋਂ ਕੁਛ ਨਜ਼ਰ ਆਉਂਦਾ, ਬਟ ਮੇਰੇ ਮਨ ਦਾ ਵਹਿਮ ਆ ਜਾਂ ਵਾਕਈ ਕੁਛ ਪਾਵਰ ਹੈ।
ਹਾਂ। ਅੱਛਾ।
ਅਤੇ ਉਹ ਮੈਂ ਫਿਰ ਮੇਰੇ ਮੇਰੇ ਫਰੈਂਡ ਸੀ, ਮੈਂ ਉਹਨਾਂ ਦੇ ਨਾਲ ਡਿਸਕਸ ਕੀਤਾ ਇਹਦੇ ਬਾਰੇ, ਤਾਂ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਾਈਕੋਲੋਜਿਸਟ ਨਾਲ ਕੰਸਲਟ ਕਰੋ,
ਹੂੰ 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 ਹੂੰ
ਕਿਸੇ ਚੰਗੇ ਬਾਬੇ ਨੂੰ ਮਿਲ ਲਓ।
ਹੂੰ
ਤਾਂ ਮੈਂ ਤਾਂ ਉਹ ਸਾਰਾ ਕੁਝ ਪਹਿਲਾਂ ਕਰ ਚੁੱਕਾ ਵੀ ਬਾਬਾਜ਼ of all religion and rationalist and ਜਿਹੜੇ ਮਨੋਰੋਗ ਮਾਹਰ ਹੁੰਦੇ ਆ, ਉਹਨਾਂ ਨਾਲ ਬੜੀ ਲੰਬੀ discussion and lots of things ਕੀਤੀਆਂ।
ਹੂੰ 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 ਅੱਛਾ ਹਾਂ
ਤੋ ਬਟ ਫਿਰ ਇੱਕ ਲਾਸਟ ਆਪਸ਼ਨ ਸੀ, ਮੈਂ ਅ, ਮਿਲਿਆ ਸੀ ਸਿਰਫ ਪੰਦਰਾਂ ਵੀਹ ਮਿੰਟ ਦੇ ਲਈ ਐਂਡ ਗਿਆ ਸੀ ਮੈਂ ਇਸੇ ਡਿਸਕਸ਼ਨ ਦੇ ਅਕੋਰਡਿੰਗ। ਮਤਲਬ ਐਕਚੁਅਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ ਵੀ ਇਨਸਾਨ ਜਾਣਨਾ ਚਾਹੁੰਦਾ, ਮੇਰੀ ਇੱਕ ਕਿਉਰਿਓਸਿਟੀ ਸੀ ਨਹੀਂ ਛੋਟੇ ਹੁੰਦਿਆਂ ਨੂੰ, ਬਾਈ ਬਰਥ ਇਹ ਮੈਂ ਹੀ ਕਿਉਂ,
ਹਾਂ, ਕਿਉਰਿਓਸਿਟੀ। ਹਾਂ ਕਿ ਤੁਹਾਨੂੰ ਚੀਜ਼ਾਂ ਲੱਭਦੀਆਂ ਸੀ।
ਮੈਨੂੰ ਹੀ ਕਿਉਂ ਲੱਭਦੀਆਂ, ਵਾਈ?
ਅੱਛਾ। ਹਾਂ
ਮੈਂ ਸਾਲ ਡੇਢ ਸਾਲ ਦਾ ਸੀ ਤਾਂ ਉਦੋਂ ਤੋਂ ਮੈਂ ਇਹ ਚੀਜ਼ਾਂ ਫੇਸ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਤਾਂ ਫਿਰ ਮੇਰਾ ਇੱਕ ਕੁਐਸਚਨ ਸੀ ਵੀ ਮੈਂ ਬੜੀ ਕੋਸ਼ਿਸ਼ ਕੀਤੀ ਹੈ ਕਿ ਨਾਰਮਲ ਜ਼ਿੰਦਗੀ ਜੀਣ ਦੀ, ਮੇਰਾ ਇਸ ਫੀਲਡ ਵਿੱਚ ਆਉਣ ਦਾ ਕੋਈ ਸ਼ੌਕ ਨਹੀਂ ਸੀ।
ਹਾਂ ਅੱਛਾ।
ਹਾਂ, ਮੈਂ ਪੂਰਾ ਇੱਕ ਐਫਰਟਸ ਆਪਣੀ ਸਟੱਡੀ ਦੇ ਉੱਤੇ ਅ, ਲਗਾਈ ਆ ਐਂਡ ਆਪਣੇ ਬਿਜ਼ਨਸ ਨੂੰ ਸਟੈਬਲਿਸ਼ ਕਰਨ ਦੀ ਮੈਂ ਪੂਰੀ ਦੀ ਪੂਰੀ ਐਂਡ ਕੀਤਾ ਵੀ ਆ।
ਹੂੰ ਹੂੰ
ਹਮ, ਕੋਈ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਕੋਈ ਅਨਸਕਸੈਸਫੁਲ ਹੈ।
ਹੂੰ
ਮੈਨੂੰ ਮਾਣ ਹੈ ਕਿ ਮੈਂ ਇੱਕ ਸਕਸੈਸਫੁਲ ਬਿਜ਼ਨਸਮੈਨ ਵੀ ਰਿਹਾ ਐਂਡ ਡੈਸਟਨੀ ਲੈ ਕੇ ਜਾਂਦੀ ਹੈ।
ਹੂੰ ਬਿਲਕੁਲ।
ਉਹ ਇੱਕ ਕਿਉਰਿਓਸਿਟੀ, ਇੱਕ ਸਵਾਲ ਹਰ ਵੇਲੇ ਅੰਦਰ ਵੀ ਯਾਰ ਮੈਨੂੰ ਹੀ ਕਿਉਂ, ਵਾਈ, ਹੋਰ ਵੀ ਤਾਂ ਦੁਨੀਆ ਹੈ ਤੇ ਕੀ ਮੇਰੇ ਵਰਗੇ ਹੋਰ ਵੀ ਲੋਕ ਨੇ?
ਹੂੰ ਹੂੰ
ਸੋ ਜਿਹੜੇ ਇਹ ਚੀਜ਼ਾਂ ਨੂੰ ਦੇਖਦੇ ਨੇ ਜਾਂ ਇਹਨਾਂ ਚੀਜ਼ਾਂ ਨੂੰ ਅਹ, ਅਹ, ਜਿਹੜੇ ਇਹਨਾਂ ਚੀਜ਼ਾਂ ਨੂੰ ਫੇਸ ਕਰਦੇ ਨੇ ਜਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਯਾਰ ਹੋਰ ਵੀ ਲੋਕ ਹੋਣਗੇ ਕਿ ਇਕੱਲਾ ਮੈਂ ਹੀ ਹਾਂ, ਹੈ ਨਾ?
ਜਿਨ੍ਹਾਂ ਨੂੰ ਲੱਭਦੀਆਂ ਨੇ। ਹਾਂ
ਅਹ ਕਿਤੇ ਮੇਰੇ ਦਿਮਾਗ ਦਾ ਵਹਿਮ ਤਾਂ ਨਹੀਂ, ਕਿਤੇ ਸ਼ਾਇਦ ਮੈਨੂੰ ਕੋਈ ਅਹ, ਮੈਂ ਸਾਈਕੈਟ੍ਰਿਸਟ ਦੀ ਲੋੜ ਤਾਂ ਨਹੀਂ।
ਹਾਂ ਹਾਂ
ਤੇ ਫਿਰ ਮੈਂ ਉਸੇ ਚੱਕਰ ਦੇ ਵਿੱਚ ਮੇਰੀ ਲਾਸਟ ਜਿਹੜੀ ਮੰਜ਼ਿਲ ਸੀ ਉਹ ਸੀ ਗੌਰਵ ਵਾਲੇ।
ਹੂੰ
ਤੋ ਮੈਂ ਫਿਰ ਜਾ ਕੇ ਮਿਲਿਆ, ਡਿਸਕਸ ਕੀਤਾ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੈਨੂੰ ਇੱਦਾਂ ਮੀਨਜ਼ ਸੋਲਸ ਲੱਭਦੀਆਂ, Negative Energies, ਪੋਜ਼ੀਟਿਵ ਐਨਰਜੀਜ਼ ਮੈਂ ਦੇਖ ਸਕਦਾ।
ਅੱਛਾ। ਹੂੰ ਹੂੰ ਹੂੰ
ਫਿਰ ਕੁਛ ਇੱਕ ਉਹਨਾਂ ਨੇ ਮੇਰੇ ਕੋਲੋਂ ਸਵਾਲ ਕੀਤੇ, ਆਪਣੇ ਬਾਰੇ ਪੁੱਛਿਆ, ਜੋ ਮੇਰਾ ਫਰੈਂਡ ਨਾਲ ਸੀ ਉਹਦੇ ਬਾਰੇ ਪੁੱਛਿਆ ਵੀ ਸਾਡੇ ਨਾਲ ਪੋਜ਼ੀਟਿਵ ਐਨਰਜੀ ਕਿਹੜੀ ਹੈ।
ਹੂੰ ਹਾਂ ਅੱਛਾ। ਅੱਛਾ।
ਉਹ then ਜਦੋਂ ਮੈਂ ਦੇਖ ਕੇ ਆਨਸਰ ਦਿੱਤਾ ਤਾਂ ਉਹ ਸ਼ੌਕਿੰਗ, ਮੈਨੂੰ ਕਹਿੰਦੇ ਵੀ ਸਪੋਰਟ ਯਾਰ ਇਹ ਤਾਂ ਬਿਲਕੁਲ ਰਾਈਟ ਆ, ਇਹ ਤੁਸੀਂ ਤਾਂ ਬਿਲਕੁਲ ਠੀਕ ਦੱਸ ਰਹੇ ਹੋ।
ਹਾਂ ਹਾਂ
ਤੇ ਮੈਂ ਕਿਹਾ ਵੀ ਫਿਰ ਮੈਂ ਇਹਦਾ ਕੀ ਕਰਾਂ, ਵੀ ਮੈਂ ਚਾਹੁੰਦਾ ਵੀ ਇਹ ਬੰਦ ਹੋ ਜਾਏ, ਕਿਉਂਕਿ ਮੈਂ ਨਾ ਇੱਕ ਨੋਰਮਲ ਲਾਈਫ ਵੀ ਸਪੈਂਡ ਕਰਨੀ ਚਾਹੁੰਦਾ, ਮੈਂ ਨਹੀਂ ਚਾਹੁੰਦਾ ਝੰਜਟ 'ਚ ਮੈਂ ਰਹਿ ਜਾਵਾਂ।
ਹੂੰ ਚਾਹੁੰਦਾ ਹਾਂ। ਹੂੰ
ਜਿਸ ਤਰ੍ਹਾਂ ਇੱਕ ਆਮ ਦੁਨੀਆ ਜੀਂਦੀ ਹੈ, ਇੰਜੋਏ ਕਰਦੀ ਹੈ, just I want to enjoy, nothing else, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਹਾਂ ਹਾਂ ਹਾਂ
ਤੇ ਮੈਨੂੰ ਕਹਿੰਦੇ ਵੀ ਅ, ਅ, ਆਪ ਨਹੀਂ ਛੋੜ ਸਕਦੇ ਨਾ, ਆਪਕੋ ਕਰਨਾ ਪੜੇਗਾ। ਸ਼ਾਇਦ ਉਹਨਾਂ ਦੀ ਇੰਟਿਊਸ਼ਨ ਸੀ।
ਹੂੰ
ਤੇ ਮੈਂ ਕਿਹਾ ਵੀ ਮੈਂ ਕਰਨਾ ਨਹੀਂ ਚਾਹੁੰਦਾ। ਕਹਿੰਦੇ ਫਿਰ ਇਹ ਟਾਈਮ 'ਤੇ ਛੱਡ ਦਿਓ, ਆਪੇ ਜਦੋਂ ਉਹ ਉਸ ਜੇ ਅੱਲਾ ਵਾਹਿਗੁਰੂ ਪਰਮਾਤਮਾ ਈਸ਼ਵਰ ਗੋਡ ਹੈ, ਰਹਿ ਤੁਹਾਨੂੰ ਤੁਹਾਡਾ ਰਸਤਾ ਆਪੇ ਮਿਲੇਗਾ।
ਹੂੰ
ਸੋ ਉਸ ਤੋਂ ਬਾਅਦ ਵਿੱਚ ਫਿਰ ਮ- ਮਿਲਣ ਤੋਂ ਬਾਅਦ ਵੀ ਫਿਰ ਉਸ ਤੋਂ ਦੁਬਾਰਾ ਕੰਟੈਕਟ ਤਾਂ ਨਹੀਂ ਹੋਇਆ, ਤੇ ਪਰ ਜਿਹੜਾ ਲੈ ਕੇ ਗਿਆ ਸੀ, ਉਹਦੇ ਨਾਲ ਮੈਂ ਟੱਚ ਵਿੱਚ ਅੱਜ ਵੀ ਹਾਂ।
ਹੂੰ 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 ਹਾਂ ਹਾਂ।
ਤੋ ਇੱਕ ਬਹੁਤ ਲੰਬਾ ਸਫ਼ਰ ਰਿਹਾ, ਬਹੁਤ ਲੰਬਾ। ਇਹ ਡੈਸਟਨੀ ਪਤਾ ਨਹੀਂ ਕਿੱਥੋਂ ਦੀ ਕਿੱਥੋਂ, ਕਿੱਥੋਂ ਦੀ ਕਿੱਥੇ ਜਾ ਕੇ ਉਹਨੇ ਐਂਡ ਦੇ ਉੱਤੇ ਹੀਲਰ ਬਣਾ ਕੇ ਛੱਡਿਆ।
ਹੂੰ, ਤੇ ਕਹਿੰਦੇ ਨਾ, ਜੋ ਲਿਖਿਆ ਉਹ ਹੋ ਕੇ ਰਹਿਣਾ।
ਹੋ ਕੇ ਰਹਿਣਾ।
ਸਰ, ਕੀ ਗੌਰਵ ਤਿਵਾਰੀ ਜੀ ਅਮੀਰ ਘਰ ਵਿੱਚ ਪੈਦਾ ਹੋਏ ਸੀ? ਉਹਨਾਂ ਦਾ ਬੈਕਗ੍ਰਾਉਂਡ ਕੀ ਸੀ ਮਤਲਬ?
ਨਹੀਂ, ਗੌਰਵ ਤਿਵਾਰੀ ਤਾਂ ਇੱਕ ਜਸਟ ਲਾਈਕ ਮੀਡੀਓਕਰ ਫੈਮਿਲੀ।
ਅੱਛਾ।
ਮੀਨਸ ਕੋਈ ਇਹ ਨਹੀਂ ਹੈ ਕਿ ਕੋਈ ਜੰਮਦੇ ਸਾਰ ਹੀ ਕਿ ਮੂੰਹ ਦੇ ਉੱਤੇ ਸੋਨੇ ਦਾ ਚਮਚਾ ਲੈ ਕੇ ਪੈਦਾ ਹੋਇਆ ਸੀ, ਬਟ ਕੀ ਆ ਵੀ ਅਹ, ਇੱਕ ਡੈਸਟਨੀ ਹੀ ਮੀਨਸ ਉੱਧਰ ਨੂੰ ਲੈ ਕੇ ਗਈ, ਇਸ ਫੀਲਡ ਦੇ ਵਿੱਚ ਲੈ ਕੇ ਆਈ।
ਹਾਂ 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 ਹਾਂ
ਹੁਣ ਜਿਸ ਤਰ੍ਹਾਂ ਮੈਂ ਆਪਣੀ ਗੱਲ ਕੀਤੀ ਕਿ ਮੈਨੂੰ ਵੀ ਡੈਸਟਨੀ ਲੈ ਕੇ ਆਈ, ਹਨਾ, ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਵੀ ਡੈਸਟਨੀ ਲੈ ਕੇ ਆਈ।
ਹਾਂ ਬਿਲਕੁਲ। ਹਾਂ ਹਾਂ ਹੂੰ ਹੂੰ।
ਮੀਨਸ ਉਹਨਾਂ ਨੇ ਵੀ ਕਦੀ ਨਹੀਂ ਸੀ ਸੋਚਿਆ ਕਿ ਮੀਨਸ ਮੈਂ ਇੱਕ ਪੈਰਾਨੋਰਮਲ ਐਕਸਪਰਟ ਬਣੂੰਗਾ ਐਂਡ ਮੈਂ ਦੁਨੀਆ ਨੂੰ ਇੰਨਾ ਕੁਝ ਦਊਂਗਾ, ਐਂਡ ਇੰਨਾ ਕੁਝ ਦੱਸ ਕੇ ਗਏ, ਐਂਡ ਛੋਟੀ ਜਿਹੀ ਏਜ ਦੇ ਵਿੱਚ ਇੰਨਾ ਕੁਝ ਦੁਨੀਆ ਨੂੰ ਦਿੱਤਾ ਕਿ ਸ਼ਾਇਦ ਮ, ਅਸੀਂ ਉਹਨਾਂ ਦੇ ਉੱਤੇ ਹੀ ਅੱਜ ਪੀ ਐਚ ਡੀ ਸਟਾਰਟ ਕਰ ਦਈਏ ਤੇ ਮੇਰੇ ਖਿਆਲ ਉਹ ਥੋੜ੍ਹੀ ਹੋਏਗੀ।
ਅੱਛਾ। ਅੱਛਾ। ਹੂੰ। ਸਰ, ਤੁਸੀਂ ਕਿਹਾ ਕਿ ਉਹ ਮਤਲਬ ਕਿ ਸ਼ੁਰੂ ਤੋਂ ਨਹੀਂ ਪੈਰਾਨੋਰਮਲ ਐਕਸਪਰਟ ਬਣਨਾ ਚਾਹਤੇ ਸੀ, ਤੇ ਉਹਨਾਂ ਦਾ ਕੀ ਡ੍ਰੀਮ ਸੀ?
ਉਹਦਾ ਕਮਰਸ਼ੀਅਲ ਪਾਇਲਟ ਬਣਨ ਵਾਸਤੇ ਅਮਰੀਕਾ ਗਏ ਸੀ ਐਂਡ ਉੱਥੋਂ ਹੀ ਉਹ ਆਪਣੀ ਕਮਰਸ਼ੀਅਲ ਪਾਇਲਟ ਦੀ ਟ੍ਰੇਨਿੰਗ ਲੈ ਰਹੇ ਸੀ, ਜਿੱਥੋਂ ਜ਼ਿੰਦਗੀ ਦੇ ਵਿੱਚ ਐਕਸੀਡੈਂਟਲ ਇੱਕ ਮੋੜ ਆਉਂਦਾ।
ਅੱਛਾ। ਹੂੰ ਹੂੰ। ਅੱਛਾ। ਹੂੰ।
ਮੀਨਸ ਜਿਸ ਰੂਮ ਦੇ ਵਿੱਚ ਰਹਿ ਰਹੇ ਸੀ ਆਪਣੇ ਫਰੈਂਡਸ ਦੇ ਨਾਲ, ਤਾਂ ਉੱਥੇ ਉਹਨਾਂ ਨੂੰ ਕੁਛ ਮੀਨਸ ਕੁਛ ਸੋਲ ਐਨਰਜੀ ਮੀਨਸ ਆਪਣੇ ਸਰਾਊਂਡਿੰਗਸ ਦੇ ਵਿੱਚ ਫੀਲ ਹੋਈ।
ਅੱਛਾ। ਅੱਛਾ। ਅੱਛਾ।
ਫਾਈਵ ਟੂ ਸਿਕਸ ਡੇਜ਼ ਲਗਾਤਾਰ ਕੰਟੀਨਿਊਟੀ ਜਦੋਂ ਦਿਸਦੀ ਰਹੀ, ਤਾਂ ਉਹਨਾਂ ਨੂੰ ਇੰਝ ਲੱਗਦਾ ਸੀ ਵੀ ਜਿਵੇਂ ਮੇਰੇ ਸਰਾਊਂਡਿੰਗ ਦੇ ਵਿੱਚ ਕੁਛ ਹੈ, ਕੋਈ ਸੋਲ ਹੈ, and this is the first experience maybe ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਸੀ।
ਹੂੰ ਹੂੰ। ਅੱਛਾ।
ਅਤੇ then ਉਸ ਤੋਂ ਬਾਅਦ ਵਿੱਚ ਜਦੋਂ ਫਾਈਵ ਟੂ ਸਿਕਸ ਡੇਜ਼ ਲੰਘ ਗਏ, ਤਾਂ ਟ੍ਰੇਨਿੰਗ ਤਾਂ ਕਮਰਸ਼ੀਅਲ ਪਾਇਲਟ ਦੀ ਲੈ ਰਹੇ ਸੀ।
ਹੂੰ ਹੂੰ ਹੂੰ। ਅੱਛਾ।
ਫਿਰ ਉਹਨਾਂ ਨੇ ਜਿਹੜੀ ਉੱਥੇ ਅ, ਆਪਣੀ ਪੈਰਾਨੋਰਮਲ ਸੁਸਾਇਟੀ ਆ ਅਮਰੀਕਾ ਦੀ, ਉਹਦੇ ਨਾਲ ਉਹਨਾਂ ਨੇ ਮੀਨਸ ਕੰਟੈਕਟ ਕੀਤਾ ਕਿ ਕੁਛ ਮੀਨਸ ਮੈਨੂੰ ਲੱਗਦਾ ਅਪਵਰਡ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਅੱਛਾ।
ਐਂਡ ਜਦੋਂ ਉਹਨਾਂ ਨੇ ਫਿਰ ਉਹ ਪੈਰਾਨੋਰਮਲ ਸੁਸਾਇਟੀ ਜਿਹੜੀ ਅਮਰੀਕਾ ਦੀ ਸੀ, ਉਹਨਾਂ ਨੇ ਜਦੋਂ ਅ, ਉਹਨਾਂ ਦੇ ਨਾਲ ਉਹ ਇਨਵੈਸਟੀਗੇਟ ਕੀਤਾ ਕੇਸ ਨੂੰ, ਤਾਂ ਉਹ ਜਦੋਂ ਸੋਲ, ਲੜਕੀ ਦੀ ਸੋਲ ਸਾਹਮਣੇ ਆਈ, ਕਮਿਊਨੀਕੇਟ ਹੋਇਆ, ਐਂਡ ਉਸ ਤੋਂ ਬਾਅਦ ਵਿੱਚ ਫਿਰ ਉਹਨਾਂ ਦੀ ਲਾਈਫ ਇੱਕ ਚੇਂਜ ਲੈਂਦੀ ਹੈ।
ਹੂੰ ਹੂੰ ਹੂੰ। ਅੱਛਾ। ਹੂੰ ਹੂੰ।
ਐਂਡ ਉਹਨਾਂ ਨੇ ਕਮਰਸ਼ੀਅਲ ਪਾਇਲਟ ਦੇ ਨਾਲ ਨਾਲ ਪੈਰਾਨੋਰਮਲ ਸਟੱਡੀ ਵੀ ਉੱਥੇ ਸਟਾਰਟ ਕਰ ਦਿੱਤੀ।
ਹੂੰ ਹੂੰ। ਸ਼ੁਰੂ ਕਰ ਦਿੱਤੀ।
ਐਂਡ ਜਦੋਂ ਸਟੱਡੀ ਕੰਪਲੀਟ ਹੋਈ, ਕਮਰਸ਼ੀਅਲ ਪਾਇਲਟ ਦੀ ਟ੍ਰੇਨਿੰਗ ਕੰਪਲੀਟ ਹੁੰਦੀ ਆ, ਤਾਂ ਉਹਨਾਂ ਦੇ ਕੋਲ ਇੱਕ ਡਿਗਰੀ ਨਾਲ ਪੈਰਾਨੋਰਮਲ ਐਕਸਪਰਟ ਦੀ ਵੀ ਸੀ।
ਹਾਂ। ਅੱਛਾ। ਉਹਨਾਂ ਦੇ ਪਰਿਵਾਰ ਵਿੱਚ ਕਿਸੇ ਨੂੰ ਵੀ, ਕਿਸੇ ਹੋਰ ਨੂੰ ਵੀ ਦਿਖਦੀਆਂ ਸੀ ਆਤਮਾਵਾਂ?
ਨੋ ਨੋ, ਉਹ ਆਪਣੇ ਇਨਸਾਨ ਦੇ ਪਹਿਲੇ ਪਰਸਨ ਸੀ, ਆਪਣੇ ਖੁਦ ਆਪਣੇ ਸੌਰੀ ਆਪਣੀ ਫੈਮਿਲੀ ਦੇ ਅ, ਪਹਿਲੇ ਪਰਸਨ ਸੀ ਜਿਨ੍ਹਾਂ ਨੂੰ ਇਹ ਐਕਸਪੀਰੀਅੰਸ ਸੀ ਵੀ ਅ, ਅ, ਜਿਨ੍ਹਾਂ ਨੂੰ ਇਹ ਉਹ ਵੀ ਐਕਸਪੀਰੀਅੰਸ ਵੀ ਜਾ ਕੇ ਉਦੋਂ ਹੋਇਆ ਜਦੋਂ ਅਮਰੀਕਾ ਗਏ, ਐਂਡ ਉੱਥੇ ਜਦੋਂ ਫਸਟ ਐਕਸਪੀਰੀਅੰਸ ਸੋਲ ਦੇ ਨਾਲ ਹੋਇਆ, ਤਾਂ ਫਿਰ ਉਸ ਤੋਂ ਬਾਅਦ ਵਿੱਚ ਫਿਰ ਇੱਕ ਉਹਨਾਂ ਨੇ ਜਿਸ ਤਰ੍ਹਾਂ ਸੋਚ ਲਿਆ ਕਿ ਮੈਂ ਤਾਂ ਹੁਣ ਕਮਰਸ਼ੀਅਲ ਪਾਇਲਟ ਤਾਂ ਚਲੋ ਮੈਂ ਜੋ ਬਣਨਾ ਸੋ ਬਣਨਾ ਹੀ ਹੈ, ਬਟ ਮੈਂ ਮੇਨ ਮੇਰਾ ਜ਼ਿੰਦਗੀ ਦਾ ਮੋਟਿਵ, ਮੇਰਾ ਮੇਨ ਜ਼ਿੰਦਗੀ ਦਾ ਇੱਕ ਨਿਸ਼ਾਨਾ ਉਹ ਪੈਰਾਨੋਰਮਲ ਐਕਸਪਰਟ ਬਣਨਾ ਹੋਊਗਾ।
ਅੱਛਾ। ਫੈਮਿਲੀ। ਹਾਂ ਹਾਂ। ਹਾਂ ਹਾਂ ਹਾਂ। ਹੂੰ। ਅੱਛਾ। ਹਾਂ ਹਾਂ ਹਾਂ। ਹੂੰ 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 ਹਾਂ। ਸਰ, ਗੌਰਵ ਤਿਵਾਰੀ ਜੀ ਦਾ ਪਹਿਲਾ ਐਕਸਪੀਰੀਅੰਸ ਜੋ ਆਤਮਾਵਾਂ ਨਾਲ ਸੰਪਰਕ ਕਰਨਾ ਸੀ, ਉਹ ਇਹੀ ਜਿਹੜਾ ਤੁਸੀਂ ਕਹਿ ਰਹੇ ਹੋ ਰੂਮ ਵਿੱਚ ਠਹਿਰੇ ਸੀਗੇ?
ਅਹ ਜਦੋਂ ਉਹਨੇ ਐਕਚੁਅਲ ਦੇ ਵਿੱਚ ਜਦੋਂ ਉਹਨੇ ਕੋਸ਼ਿਸ਼ ਕੀਤੀ, ਉਹ ਘਬਰਾ ਗਏ, ਡਰ ਗਏ। ਫਸਟ ਟਾਈਮ ਤਾਂ ਹਰ ਇਨਸਾਨ ਡਰਦਾ ਹੈ।
ਬਿਲਕੁਲ ਬਿਲਕੁਲ।
ਯਾਰ ਉਹ ਕਿਉਂ, ਵਾਈ?
ਹਾਂ ਹਾਂ ਮੈਨੂੰ
ਸ਼ਾਇਦ ਉਹ ਲੜਕੀ ਦਾ ਕੋਈ ਕਾਰਮਿਕ ਰਿਲੇਸ਼ਨ, ਸੋਲ ਦਾ ਕਾਰਮਿਕ ਰਿਲੇਸ਼ਨ ਉਹਨਾਂ ਦੇ ਨਾਲ ਹੋਊਗਾ, ਜਿਹੜੀ ਚਾਹੁੰਦੀ ਸੀ ਵੀ ਇਹ ਸਪੀਡ ਵਿੱਚ ਆਉਣ, ਕਿਉਂਕਿ ਜੇ ਉਹ ਨਾ ਆਉਂਦੀ ਤੇ ਉਹ ਸੋਲ ਨਾ ਮਿਲਦੀ ਤਾਂ ਉਹ ਕਮਿਊਨੀਕੇਟ ਕਰਨ ਦੀ ਕੋਸ਼ਿਸ਼ ਨਾ ਕਰਦੀ, ਤੇ ਸ਼ਾਇਦ ਅੱਜ ਆਪਾਂ ਗੌਰਵ ਤਿਵਾੜੀ ਬਾਰੇ ਗੱਲ ਨਾ ਕਰ ਰਹੇ ਹੁੰਦੇ।
ਅੱਛਾ। ਹਾਂ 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 ਹੂੰ ਨਾ ਕਰਦੇ ਹੁੰਦੇ। ਸਰ, ਮੈਂ ਸੁਣਿਆ ਉਹਨਾਂ ਦੇ ਇੰਡੀਆ ਦੇ ਕਈ ਕਾਫੀ ਨਿਊਜ਼ ਚੈਨਲਸ ਤੇ ਵਰਕ ਕੀਤਾ ਸੀਗਾ। ਕਿਹੜੇ ਕਿਹੜੇ ਨਿਊਜ਼ ਚੈਨਲਸ ਤੇ ਕੀਤਾ ਸੀ?
ਦੇਖੋ, ਜਦੋਂ ਉਹ ਇੰਡੀਆ ਆਏ ਆ ਨਾ, ਤੇ ਉਹਨਾਂ ਨੇ ਤਾਂ ਆਪਣਾ ਅਪ- ਜਿਹੜੀ ਇੰਡੀਅਨ ਪੈਰਾਨੋਰਮਲ ਸੁਸਾਇਟੀ ਆਈ ਪੀ ਐਸ ਦੇ ਫਾਊਂਡਰ ਬਣੇ।
ਹਾਂ ਹਾਂ ਹਾਂ
ਐਂਡ ਬਹੁਤ ਇੱਕ ਵੱਡੀ ਗੱਲ ਆ ਵੀ ਅ, ਜਿਹੜੇ ਵਰਲਡ ਦੇ ਟੌਪ ਪੈਰਾਨੋਰਮਲ ਐਕਸਪਰਟਸ ਸੀ ਉਸ ਟਾਈਮ ਦੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਆਪਣੀ ਇੰਡੀਅਨ ਪੈਰਾਨੋਰਮਲ ਸੁਸਾਇਟੀ ਬਣਾਈ।
ਹੂੰ ਹੂੰ ਹਾਂ ਬਣਾਈ।
ਐਂਡ ਜਿਹੜੇ ਅ, ਆਪਣਾ ਨਿਊਜ਼ ਚੈਨਲਸ ਬਾਰੇ, ਜਿਹੜੇ ਨਿਊਜ਼ ਚੈਨਲ ਤੇ ਕੰਮ ਕੀਤਾ, ਕੁਝ ਮੇਨ ਜਿਹੜੇ ਦੱਸਦਾ ਹਾਂ ਤੁਹਾਨੂੰ ਚੈਨਲਸ, ਉਹ ਸ਼ੋਜ਼ ਦੇ ਨਾਮ ਵੀ ਦੱਸਾਂਗਾ।
ਹੂੰ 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 ਹਾਂ ਹਾਂ
ਅ, ਇੱਕ ਸੀ M T V M T V Girls M T V Girls Night Out with Ranvijay Singh, ਕਾਫੀ ਫੇਮਸ ਸੀ ਉਸ ਟਾਈਮ ਤੇ।
ਅੱਛਾ। ਅੱਛਾ।
ਐਂਡ ਹੌਂਟਡ ਵੀਕਐਂਡ ਵਿਦ ਸਨੀ ਲਿਓਨੀ, ਇਹ ਵੀ ਕੀਤਾ।
ਅੱਛਾ। ਅੱਛਾ।
ਐਂਡ ਆਜ ਤੱਕ ਤੇ ਮੁਕੇਸ਼ ਮਿਲ ਕੇਸ ਮੁੰਬਈ, ਜਿਹਦੇ ਵਿੱਚ ਮੁਕੇਸ਼ ਮਿਲ ਕੇਸ, ਜਿਹਦੇ ਵਿੱਚ ਉਹ ਅਮਿਤਾਭ ਬੱਚਨ ਦਾ ਅ, ਅਮਿਤਾਭ ਬੱਚਨ ਅ, ਦੀ ਮੂਵੀ ਸੀ ਨਾ, ਜਿਹਦੇ ਚ ਗਾਣਾ ਆਇਆ ਸੀ ਚੁੰਮਾ ਚੁੰਮਾ ਦੇ ਦੇ, ਉਹ ਮੁਕੇਸ਼ ਮਿਲ ਦੇ ਵਿੱਚ ਸ਼ੂਟ ਹੋਇਆ ਸੀ।
ਅੱਛਾ। ਹੂੰ ਮੂਵੀ। ਹਾਂ ਹਾਂ ਹਾਂ। ਅੱਛਾ।
ਐਂਡ ਉੱਥੋਂ ਜਿਹੜੇ ਮੁਕੇਸ਼ ਮਿਲ ਦੇ ਵਿੱਚ ਅ, ਅ, ਆਪਣਾ ਕੋਈ ਤਿੰਨ ਹਜ਼ਾਰ ਵਰਕਰ ਮੀਨ ਸੜ ਕੇ ਮਰ ਗਿਆ ਸੀ ਅੱਗ ਲੱਗਣ ਕਰਕੇ।
ਅੱਛਾ। ਅੱਛਾ।
ਤੇ ਜਿਹੜੇ ਆਲੇ ਦੁਆਲੇ ਦੇ ਸਰਾਊਂਡਿੰਗਸ ਦੇ ਵਿੱਚ ਲੋਕ ਰਹਿੰਦੇ ਆ ਨਾ, ਉਹਨਾਂ ਨੂੰ ਉਹ ਵਰਕਰਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਸੀ।
ਹਾਂ ਹਾਂ। ਅੱਛਾ, ਤੇ ਉਹ ਗੌਰਵ ਤਿਵਾਰੀ ਜੀ ਨੇ ਕੀਤਾ ਸਾਰਾ ਰਿਸਰਚ?
ਹਾਂ, ਉਹਦੇ ਉੱਤੇ ਇਨਵੈਸਟੀਗੇਟ ਕੀਤਾ।
ਅੱਛਾ।
ਇਹ ਹਾਂ ਆਪਣਾ ਆਜ ਤੱਕ ਦੇ ਉੱਤੇ ਸੀ ਸਾਰਾ ਇਹਦਾ ਕਵਰੇਜ।
ਅੱਛਾ ਅੱਛਾ ਅੱਛਾ।
ਐਂਡ ਇਸ ਤੋਂ ਇਲਾਵਾ ਲਾਈਵ ਇੰਡੀਆ, ਇਸ ਤੋਂ ਇਲਾਵਾ ਨਿਊਜ਼ ਚੌਵੀ,
ਹਾਂ ਹੂੰ
ਫਿਰ ਇਸ ਤੋਂ ਇਲਾਵਾ ਜਿਹੜੀ ਉਸ ਟਾਈਮ ਤੇ ਫੇਮਸ ਟੀਵੀ ਚੈਨਲ ਸੀ, ਕਿਉਂਕਿ ਕੇਬਲ ਦਾ ਯੁੱਗ ਸੀ ਨਾ, ਉਹ star T V, Zee T V, Fear Files ਐਂਡ ਡਰ ਕੀ ਸੱਚੀ ਤਸਵੀरें, ਸੋਨੀ ਟੀਵੀ ਪੇ ਭੂਤ ਆਇਆ, ਹੈ ਨਾ, ਇਹ ਸਾਰੇ ਹੀ ਗੌਰਵ ਤਿਵਾੜੀ ਦੀ ਦੇਣ।
ਹੂੰ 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 ਹਾਂ। ਅੱਛਾ। ਹਾਂ ਹਾਂ।
ਇਸ ਤੋਂ ਇਲਾਵਾ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਉੱਥੇ ਜਾ ਕੇ ਫਿਰ ਹੌਂਟਿੰਗ ਆਸਟ੍ਰੇਲੀਆ ਐਂਡ ਯੂ ਐਫ ਓ ਦੇ ਉੱਤੇ ਵੀ ਰਿਸਰਚ ਕਰ ਰਹੇ ਸੀ, ਜਿਹੜੀਆਂ ਉੜਨ ਤਸ਼ਤਰੀਆਂ ਆ ਰਹੀਆਂ,
ਹੂੰ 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 ਅੱਛਾ।
ਯੂਐਫਓਲੋਜਿਸਟ, ਉਹਦੇ ਉੱਤੇ ਵੀ ਰਿਸਰਚ ਚੱਲ ਰਹੀ ਸੀ। ਸੋ ਇੱਕ ਜਦੋਂ ਫੀਅਰ ਫਾਈਲਸ ਆਉਂਦਾ ਆ, ਅ, ਉਹਦੇ 'ਚ ਜਿਹੜੀਆਂ ਰੀਅਲ ਦੇ ਵਿੱਚ ਇਨਸੀਡੈਂਟ ਹੋਰਰ, ਸੋ ਉਹਨਾਂ ਉੱਤੇ ਪੂਰੀ ਰਿਸਰਚ ਕਰਕੇ ਡਰ ਕੀ ਸੱਚੀ ਤਸਵੀरें, ਜਿਹੜੇ ਇਹ ਉਸ ਟਾਈਮ ਤੇ ਹੌਂਟਡ ਸ਼ੋਅ ਚੱਲ ਰਹੇ ਸੀ, ਸੋ ਇਹ ਸਾਰੇ ਦੇ ਸਾਰੇ ਗੌਰਵ ਤਿਵਾੜੀ ਦੇ ਅੰਡਰ ਹੀ ਚੱਲ ਰਹੇ ਸੀ, ਜਿਹਨਾਂ ਨੂੰ ਆਪਾਂ ਬੜਾ ਇੰਜੋਏ ਕਰਦੇ ਸੀ ਸਾਰੇ।
ਹੂੰ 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 ਹੂੰ
ਇਹ ਬੜਾ ਮਜ਼ਾ ਆਉਂਦਾ ਸੀ ਸਾਨੂੰ ਵੇਖ ਕੇ, ਵੇਟ ਰਹਿੰਦੀ ਸੀ ਵੀ ਅੱਜ ਫੇਰ ਫਾਈਲ ਆਉਣਾ ਦਸ ਵਜੇ, ਹੈ ਨਾ?
ਹਾਂ ਹਾਂ ਹਾਂ
ਤੇ ਉਹ ਅੱਜ ਵੀ ਆਪਾਂ ਉਹ ਐਪੀਸੋਡਸ ਨੂੰ ਬੜੇ ਇੰਜੋਏ ਨਾਲ ਵੇਖਦੇ ਹਾਂ, ਬਟ ਉਹ ਐਕਚੁਅਲ ਦੇ ਵਿੱਚ ਉਹ ਗੌਰਵ ਤਿਵਾੜੀ ਦੀ ਹੀ ਦੇਣ ਸੀ।
ਹੂੰ ਹੂੰ। ਸਰ, ਚਲੋ ਇਹ ਤਾਂ ਚੈਨਲਸ ਦੀ ਗੱਲ ਹੋ ਗਈ, ਤੇ ਗੌਰਵ ਤਿਵਾਰੀ ਨੇ ਕਿਹੜੀ ਕਿਹੜੀ Haunted Places ਦੀ ਰਿਸਰਚ ਕੀਤੀ ਸੀ?
ਅ, ਇੱਕ ਤਾਂ ਜਿਹੜੀ ਰਿਸਰਚ ਤਾਂ ਉਹਨਾਂ ਨੇ ਉਹ ਛੇ ਹਜ਼ਾਰ ਤੋਂ ਉੱਪਰ
ਅੱਛਾ।
ਵਰਲਡ ਦੇ ਜਾਂ ਇੰਡੀਆ ਦੇ ਮਿਲਾ ਕੇ ਅ, ਉਹਨਾਂ ਦੇ ਉੱਤੇ ਇਨਵੈਸਟੀਗੇਟ ਕੀਤਾ।
ਟੋਟਲ ਵਰਲਡ ਦੇ ਮਿਲਾ ਓਕੇ।
ਟੋਟਲ। ਬਟ ਮੇਨ ਜਿਹੜੇ ਕੇਸਿਸ ਸੀ, ਜਿਨ੍ਹਾਂ ਦੇ ਫੇਮਸ ਕੇਸ ਜਿਹੜੇ ਜ਼ਿਆਦਾਤਰ ਜਿਹੜੇ ਸ਼ਾਇਦ ਉਹਨਾਂ ਦੀ ਡੈਥ ਦਾ ਕਾਜ਼ ਵੀ ਬਣੇ, ਇੱਥੋਂ ਤੱਕ ਵੀ ਮਿਸਟੀਰੀਅਸ ਆ ਵੀ ਸ਼ਾਇਦ ਇਹੀ ਕੇਸਿਸ ਦੇ ਵਿੱਚੋਂ ਹੀ ਕੁਝ ਸੋਲਸ, ਅਨਸੈਟੀਸਫਾਈਡ ਸੋਲਸ ਜਿਹੜੀਆਂ ਗੌਰਵ ਤਿਵਾੜੀ ਦਾ ਪਿੱਛਾ ਕਰਦੀਆਂ ਸੀ।
ਅੱਛਾ। ਅੱਛਾ।